ਇਹ ਸੁਣਨ ਨੂੰ ਬੜਾ ਸੌਖਾ ਲੱਗਦਾ ਵੀ ਚਾਰ ਚੀਜ਼ਾਂ ਪੁੱਛਦੇ ਆ, ਫਿਰ ਇੰਨੀਆਂ ਰਿਫਿਊਜ਼ਲਸ ਕਿਉਂ ਦੇ ਦਿੰਦੇ ਆ? ਉੱਥੇ ਜਾ ਕੇ ਇੰਟਰਵਿਊਜ਼ ਹੀ ਦਸ ਦਸ ਪੰਦਰਾਂ ਪੰਦਰਾਂ ਇੰਟਰਵਿਊਜ਼ ਹੀ ਲੋਕੀ ਦੇਈ ਜਾਂਦੇ ਆ। ਉਹ ਸਿੱਧਾ ਕਹਿ ਰਹੇ ਆ ਵੀ ਇਹਨਾਂ ਨੇ ਬਹੁਤ ਲੁੱਟ ਲਿਆ, ਇਹਨਾਂ ਨੇ ਬਹੁਤ ਕੁਝ ਕਰ ਲਿਆ, ਵਧੀਆ ਹੋਇਆ, ਹੁਣ ਇਹਨਾਂ ਦਾ ਕੰਮ ਬੰਦ ਹੋਏਗਾ। ਤੁਸੀਂ ਵੀ ਹੁਣ ਉਹਨਾਂ ਵਿੱਚ ਹੀ ਹੋ।
ਤੁਸੀਂ ਕਾਹਤੋਂ ਪੈਸੇ ਦਿੰਨੇ? ਅਸੀਂ ਸਾਨੂੰ ਤਾਂ ਕੋਈ ਨਹੀਂ ਦਿੰਦਾ।
ਤੁਹਾਡੇ ਕੋਲ ਤਾਂ ਨਹੀਂ ਕੋਈ ਆਊਗਾ, ਤੁਸੀਂ ਬਾਅਦ ਚ ਕਹੋਗੇ ਵੀ ਹਾਂ, ਸਟੱਡੀ ਵੀਜ਼ਾ ਨਹੀਂ, ਇੰਟਰਵਿਊ ਨਹੀਂ ਕਲੀਅਰ ਹੁੰਦੀ, ਚੱਲ ਸਾਡਾ ਯਾਰ ਦੋਸਤ ਹੈਗਾ, ਡੰਕੀ ਦਾ ਵੀ ਕੰਮ ਕਰਦਾ।
america ਜਾ ਕੇ ਬੱਚੇ ਦੀ ਇੱਕ ਨਵੀਂ ਲਾਈਫ ਸਟਾਰਟ ਆ, ਉਹਨੂੰ ਉੱਥੇ ਜਾ ਕੇ ਪਤਾ ਲੱਗਣਾ ਵੀ ਹਾਂ, ਮੇਰੇ ਪੜਨ ਦਾ ਫਾਇਦਾ ਆ ਕਿ ਜਾਂ ਮੈਨੂੰ ਕੇਸ ਲਾ ਕੇ ਪੀਆਰ ਲੈਣ ਦਾ ਫਾਇਦਾ ਆ।
ਮਤਲਬ ਕੰਸਲਟੈਂਟ ਵੀ ਇਹ ਗੱਲ ਕਹਿੰਦੇ ਵੀ ਤੁਹਾਨੂੰ ਪੜਨ ਦਾ ਇੰਨਾ ਕੋਈ ਫਾਇਦਾ ਨਹੀਂ।
canada ਦੇ ਵਕੀਲ ਨੇ ਜਿਹੜੇ ਕਹਿੰਦੇ ਸਾਡਾ canada 'ਚ ਵੀ ਆਫਿਸ ਆ ਤੇ ਇੰਡੀਆ 'ਚ ਵੀ ਆਫਿਸ ਆ, ਉਹ ਪਹਿਲਾਂ ਐਡ ਹੀ canada ਦੀ ਕਰਦੇ ਸੀ, ਉਹਨਾਂ ਨੇ ਵੀ ਅੱਜ ਦੇ ਟਾਈਮ ਤੇ ਆਪਣੀ america ਦੀ ਐਡਵਰਟੀਜ਼ਮੈਂਟ ਕਰਨੀ ਸ਼ੁਰੂ ਕਰ ਦਿੱਤੀ।
ਪਰ america ਦੇ ਵਿੱਚ ਗ੍ਰੀਨ ਕਾਰਡ ਦਾ ਜਿਹੜਾ ਚੱਕਰ ਹੈ, ਕਹਿੰਦੇ ਵੀ ਪੁਸ਼ਤਾਂ ਲੱਗ ਜਾਂਦੀਆਂ ਤਾਂ ਜਾ ਕੇ ਗ੍ਰੀਨ ਕਾਰਡ ਮਿਲਦਾ। america ਬਾਰੇ ਅਸੀਂ ਅਕਸਰ ਸੁਣਦੇ ਆਏ ਹਾਂ ਵੀ ਰੇਸਿਜ਼ਮ ਵੀ ਆ ਉੱਥੇ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਪਿੱਛੇ ਖਬਰ ਆਈ ਵੀ canada ਨੇ ਹੁਣ ਵੀਜ਼ਾਸ ਜਿਹੜੇ ਨੇ ਉਹ ਔਖੇ ਕਰ ਦਿੱਤੇ ਆ, ਪੈਂਤੀ ਪਰਸੈਂਟ ਤੱਕ ਗਿਰਾਵਟ ਹੋਏਗੀ। ਪਰ ਇਹ ਵੀ ਗੱਲਾਂ ਸੁਣਨ ਨੂੰ ਆਈਆਂ ਵੀ ਪੈਂਤੀ ਪਰਸੈਂਟ ਕਿਹਾ ਜਾ ਰਿਹਾ, ਇਹ ਗਿਰਾਵਟ ਜਿਹੜੀ ਹੈ ਇਹ ਸੱਠ ਪਰਸੈਂਟ ਵੀ ਜਾ ਸਕਦੀ ਹੈ, ਸੱਤਰ ਪਰਸੈਂਟ ਵੀ ਜਾ ਸਕਦੀ ਹੈ। ਤਾਂ ਸਟੂਡੈਂਟਸ ਦੇ ਵਿੱਚ ਇੱਕ ਡਰ ਹੈ, ਸਟੂਡੈਂਟਸ ਅਸਲ 'ਚ ਸੋਚ ਰਿਹਾ ਵੀ ਅਸਲ ਦੇ ਵਿੱਚ ਉਹ ਜਾਵੇ ਕਿੱਥੇ, ਕਿਉਂਕਿ ਹੁਣ ਬੱਚਿਆਂ ਦੇ ਵਿੱਚ ਪ੍ਰਵਾਸ ਵੱਧ ਚੁੱਕਾ ਹੋਇਆ। ਹਰ ਕੋਈ ਇਹ ਸੋਚਦਾ ਵੀ ਅਸੀਂ ਪਲੱਸ ਟੂ ਕਰੀਏ ਅਤੇ ਬਾਹਰ ਨਿਕਲ ਜਾਈਏ। ਤਾਂ ਸਭ ਤੋਂ ਜ਼ਿਆਦਾ ਤੁਹਾਨੂੰ ਪਤਾ ਵੀ ਲੋਕੀ canada ਵੱਲ ਹੀ ਮੂਵ ਕਰ ਰਹੇ ਸਨ ਅਤੇ ਦੂਜੇ ਦੇਸ਼ਾਂ ਦੇ ਵਿੱਚ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਵੀ ਇਸ ਵਾਰੀ ਵੀਜ਼ਾਸ ਜਿਹੜੇ ਨੇ ਉਹ ਰੋਕੇ ਹੋਏ ਨੇ। ਜੇ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਉੱਥੇ ਵੀ ਤੁਹਾਨੂੰ ਪਤਾ ਵੀ ਕਿੱਦਾਂ ਦਾ ਰਿਵਰਟ ਆ ਰਿਹਾ। ਪਰ ਹੁਣ ਅਸਲ ਦੇ ਵਿੱਚ ਅਸੀਂ ਅੱਜ ਇੱਥੇ ਗੱਲ ਕਰਨ ਵਾਸਤੇ ਮੇਰੇ ਨਾਲ ਅੱਜ ਡੇਲੀ ਪੋਸਟ ਦੇ ਆਫਿਸ ਜਿਹੜੇ ਪਹੁੰਚੇ ਨੇ ਗੁਰਿੰਦਰ ਸਿੰਘ, ਜੋ ਕਿ ਕਰੀਅਰ ਵਿਸ਼ਾ ਤੋਂ ਪਹੁੰਚੇ ਨੇ। ਗੱਲਬਾਤ ਇਹਨਾਂ ਨਾਲ ਕਰਦੇ ਹਾਂ, ਪੁੱਛਦੇ ਹਾਂ ਵੀ ਅਸਲ ਦੇ ਵਿੱਚ ਹੁਣ ਸਟੂਡੈਂਟਸ ਕਰਨ ਕੀ ਜਿਹੜੇ ਬਾਹਰ ਜਾਣਾ ਚਾਹੁੰਦੇ ਆ ਜਾਂ ਉਹ ਭਾਰਤ ਦੇ ਵਿੱਚ ਹੀ ਬਹਿ ਜਾਣ। ਪਹਿਲਾਂ ਤੁਹਾਡਾ ਡੇਲੀ ਪੋਸਟ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਵੀਵਰਸ ਦਾ ਜਿਹੜੇ ਡੇਲੀ ਪੋਸਟ ਦੇ ਨਾਲ ਜੁੜੇ ਹੋਏ ਨੇ। ਤੇ
ਸਵਾਗਤ ਤਾਂ ਮੈਂ ਕਰ ਦਿੱਤਾ, ਤਾਂ ਹੁਣ ਦੱਸ ਦਿਓ ਵੀ ਕਿ ਹੁਣ canada ਪੱਕਾ ਹੀ ਬੰਦ ਹੋ ਗਿਆ, ਵੀ ਹੁਣ ਸਟੂਡੈਂਟਸ ਜਾ ਸਕਦੇ ਆ ਉੱਥੇ ਕਿ ਨਹੀਂ ਜਾ ਸਕਦੇ?
ਦੇਖੋ ਭਾਜੀ, canada ਵੱਲ ਜਿਹੜਾ ਹੁਣ ਉਹਦੀਆਂ ਬੈਡ ਨਿਊਜ਼ ਆ ਰਹੀਆਂ ਆ, ਪਹਿਲਾਂ ਆ ਗਈ ਜੀ ਜੀ ਆਈ ਸੀ ਡਬਲ ਕਰਤਾ।
ਹੂੰ
ਉਹ ਜਿੱਥੇ ਪੰਦਰਾਂ ਸੋਲਾਂ ਸਤਾਰਾਂ ਲੱਖ ਰੁਪਏ ਦੇ ਵਿੱਚ canada ਬੱਚਾ ਜਾਂਦਾ ਸੀ, ਉਹਦਾ ਖਰਚਾ ਹੀ ਵਧਾ ਕੇ ਡਬਲ ਹੋ ਗਿਆ, ਤੀਹ ਹੋ ਗਿਆ, ਬੱਤੀ ਹੋ ਗਿਆ।
ਹੂੰ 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 ਹੂੰ
ਠੀਕ ਆ। ਹੁਣ ਲਾਸਟ ਜਿਹੜੀ ਅਪਡੇਟ ਆਈ ਆ, ਉਹ ਵਰਕ ਪਰਮਿਟ ਨੂੰ ਲੈ ਕੇ ਆ ਗਈ, ਸਪਾਊਸ ਨੂੰ ਲੈ ਕੇ ਆ ਗਈ।
ਹੂੰ ਹੂੰ
ਸੋ ਬੱਚੇ canada ਨੂੰ ਲੈ ਕੇ ਕਾਫੀ ਨੈਗੇਟਿਵ ਨੇ ਜੀ।
ਹੂੰ ਬੱਚੇ ਨੈਗੇਟਿਵ ਨੇ, ਪਰ ਇਹ ਵੀ ਗੱਲ ਹੈ, ਹੁਣ ਜਿਵੇਂ ਤੁਹਾਨੂੰ ਪਤਾ ਹੈ ਵੀ ਫੇਸਬੁੱਕ ਤੇ ਪੂਰਾ ਰੋਲਾ ਪੈ ਰਿਹਾ ਸੀ ਰਿਵਰਸ ਮਾਈਗ੍ਰੇਸ਼ਨ ਦਾ, ਕਈ ਲੋਕੀ ਖੁਸ਼ ਹੋ ਗਏ, ਉਹ ਏਜੰਟਸ ਨੂੰ ਸਿੱਧਾ ਟਾਰਗੇਟ ਕਰ ਰਹੇ ਆ, ਉਹ ਸਿੱਧਾ ਕਹਿ ਰਹੇ ਆ ਵੀ ਇਹਨਾਂ ਨੇ ਬਹੁਤ ਲੁੱਟ ਲਿਆ, ਇਹਨਾਂ ਨੇ ਬਹੁਤ ਕੁਝ ਕਰ ਲਿਆ, ਵਧੀਆ ਹੋਇਆ, ਹੁਣ ਇਹਨਾਂ ਦਾ ਕੰਮ ਬੰਦ ਹੋਏਗਾ।
ਜੀ ਜੀ।
ਇਹ ਚੀਜ਼ਾਂ ਤੁਸੀਂ ਵੀ ਸੁਣੀਆਂ ਹੋਣਗੀਆਂ।
ਸੋ ਕੰਮ ਤਾਂ ਕਦੀ ਨਹੀਂ ਬੰਦ ਹੁੰਦਾ ਤੇ ਨਾ ਹੀ ਬੱਚਿਆਂ ਨੇ ਬਾਹਰ ਜਾਣੋਂ ਹਟ ਜਾਣਾ, ਠੀਕ ਆ।
ਹੂੰ ਹੂੰ
ਹੁਣ ਸਾਡੇ ਫਾਦਰ ਸਾਹਿਬ ਦੇ ਟਾਈਮ ਦੇ ਜਾਂ ਉਹ ਤੋਂ ਵੀ ਪਹਿਲਾਂ ਦੇ ਲੋਕ ਬਾਹਰ ਜਾਂਦੇ ਨੇ ਤੇ ਕੋਈ ਨਹੀਂ ਰੁਕਿਆ।
ਹੂੰ
ਸਾਰੇ ਜਿੰਨੇ ਵੀ, ਇੱਕ ਹੋਰ ਵੀ ਚੀਜ਼ ਹੈ ਇੱਥੇ ਕਿ ਬਾਹਰ ਜਿਹੜੇ ਗਏ ਸੀ ਸਾਡੇ ਪਹਿਲਾਂ ਐਨ ਆਰ ਆਈ, ਉਹਨਾਂ ਦੀ ਪੰਜਾਬ ਨੂੰ ਵੀ ਬਹੁਤ ਦੇਣ ਆ।
ਅੱਛਾ।
ਉਹਨਾਂ ਕਰਕੇ ਹੀ ਪੰਜਾਬ ਪੰਜਾਬ ਆ, ਕਿਉਂਕਿ ਸਪੋਰਟ ਬਹੁਤ ਕਰਦੇ ਨੇ।
ਹੂੰ ਹੂੰ
ਤੇ ਹੁਣ ਕਿਸੇ ਦਾ ਚਾਚਾ, ਮਾਮਾ, ਤਾਇਆ ਜੋ ਵੀ ਉੱਥੇ ਬਾਹਰ ਹੈਗੇ ਨੇ, ਆਟੋਮੈਟਿਕਲੀ ਉਹ ਪੰਜਾਬ ਚੋਂ ਬੱਚੇ ਨੂੰ ਆਪਣੇ ਕਿਸੇ ਨਾ ਕਿਸੇ ਨੂੰ ਸੱਦਦੇ ਹੀ ਆ, ਵਧੀਆ ਇਨਕਮ ਵਾਸਤੇ ਸੱਦਦੇ ਆ ਜੀ।
ਹੂੰ ਹੂੰ ਬਿਲਕੁਲ ਸਹੀ ਗੱਲ। ਪਰ ਇਹ ਗੱਲ ਆ ਵੀ ਹੁਣ ਕੀ ਕਰੇਗਾ ਬੱਚਾ ਵੀ ਹੁਣ ਜਾਵੇ ਕਿੱਥੇ?
ਬੱਚਾ ਦੇਖੋ, ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਤਾਂ canada ਨੇ ਦਿੱਤੇ ਜੀ ਬਹੁਤ ਵੀਜ਼ੇ ਸਟੂਡੈਂਟ ਨੂੰ, ਇੱਕ ਚੋਂ ਪੰਜ ਬੈਂਡ ਵਾਲੇ ਨੂੰ ਵੀ ਵੀਜ਼ਾ ਦੇ ਦਿੱਤਾ, ਠੀਕ ਆ।
canada ਦਾ ਵੀਜ਼ਾ ਤਾਂ ਪਤਾ ਨਹੀਂ ਲੱਗੂਗਾ। ਹੂੰ ਹੂੰ ਹੂੰ
ਤੇ ਉਹਦੇ ਕਰਕੇ ਕੀ ਹੋ ਗਿਆ ਵੀ ਜਿਹੜੇ ਬੰਦਿਆਂ ਨੇ ਕੋਈ ਹੋਰ ਕੰਟਰੀਆਂ ਪ੍ਰਮੋਟ ਕਰਦੇ ਸੀ ਕੰਸਲਟੈਂਟ, ਕੋਈ ਕਰਦਾ ਸੀ ਯੂ ਐਸ ਏ ਨਵਾਂ ਨਵਾਂ ਕੀਤਾ ਸੀ ਕਿਸੇ ਨੇ ਸਟਾਰਟ, ਜਾਂ ਆਸਟ੍ਰੇਲੀਆ ਕਰਦਾ ਸੀ, ਜਾਂ ਨਿਊਜ਼ੀਲੈਂਡ ਮਾੜਾ ਮੋਟਾ ਕਰਦਾ ਸੀ ਪ੍ਰਮੋਟ ਕਰਨਾ ਸਟਾਰਟ, ਤੇ ਉਹਨਾਂ ਨੇ ਸਾਰੀਆਂ ਆਪਣੀਆਂ ਐਡਸ ਬੰਦ ਕਰਕੇ ਸਿਰਫ ਇੱਕੋ ਇੱਕ ਐਡ ਸਟਾਰਟ ਕਰਤੀ ਜੀ, canada ਸਟੱਡੀ ਵੀਜ਼ਾ ਤੇ ਜਾਓ।
ਹੂੰ ਹੂੰ
ਤੇ ਅੱਜ ਦੇ ਟਾਈਮ ਤੇ ਉਹ ਸਾਰੇ ਬੰਦੇ ਦੁਬਾਰਾ ਅਮਰੀਕਾ ਦੀ ਐਡ ਲਾਉਣ ਲੱਗ ਪਏ ਆ, ਕਿਉਂਕਿ canada ਦਾ ਮਾਰਕੀਟ ਦੇ ਵਿੱਚੋਂ ਕਲਾਇੰਟ ਹੀ ਬਹੁਤ ਘਟ ਗਿਆ ਹੈ।
ਤੁਸੀਂ ਵੀ ਹੁਣ ਉਹਨਾਂ ਵਿੱਚ ਹੀ ਹੋ ਹੁਣ? ਹੁਣ ਬੱਚ
ਦੇਖੋ, ਅਸੀਂ ਤਾਂ ਦੋ ਹਜ਼ਾਰ ਚੌਦਾਂ ਤੋਂ ਅਮਰੀਕਾ ਹੀ ਕਰਦੇ ਆਉਂਦੇ ਆ, canada ਨਹੀਂ ਅਸੀਂ ਕਰਦੇ ਸਟੂਡੈਂਟ ਵੀਜ਼ਾ।
ਹੂੰ ਹੂੰ
canada ਦਾ ਅਸੀਂ ਸਿਰਫ ਟੂਰਿਸਟ ਵੀਜ਼ਾ ਡੀਲ ਕਰਦੇ ਆ, ਉਹ ਪਹਿਲਾਂ ਵੀ ਕਰਦੇ ਸੀ ਤੇ ਅੱਜ ਵੀ ਕਰਦੇ ਆ ਜੀ।
ਮਤਲਬ ਗੱਲ ਹੈ ਵਾ ਹੁਣ ਬੱਚਿਆਂ, ਅਸੀਂ ਕਹਿੰਦੇ ਸੀ ਬੱਚਿਆਂ ਦੇ ਫਿਊਚਰ ਨਾਲ ਖਿਲਵਾੜ ਹੋ ਰਿਹਾ, ਪਰ ਦੂਜੇ ਪਾਸੇ ਹਾਂ ਗੱਲ ਕਰਦੇ ਆ ਵੀ ਉੱਥੇ ਜਾ ਕੇ ਬੜਿਆਂ ਨੇ ਬੜੇ ਬਿਜ਼ਨਸ ਵੀ ਬਣਾਏ, ਬੜਾ ਕੁਝ ਕੀਤਾ, ਪਰ ਇਹ ਗੱਲ ਆ ਹੁਣ ਏਜੰਟ ਨੂੰ ਇੱਕ ਨਵੀਂ ਚਿੜੀ ਮਿਲ ਗਈ ਹੈ।
ਜੀ ਜੀ, ਬਹੁਤ ਕੁਝ ਬਣਾਇਆ ਜੀ। ਦੇਖੋ, ਅਮਰੀਕਾ ਤਾਂ ਬਹੁਤ ਪੁਰਾਣਾ ਚੱਲ ਰਿਹਾ।
ਹੁਣ ਹੁਣ canada ਦੀ ਥਾਂ ਤੇ ਅਮਰੀਕਾ ਪ੍ਰਮੋਟ ਕਰਨਗੇ।
ਅਮਰੀਕਾ ਤਾਂ ਤੁਹਾਨੂੰ ਦੱਸਦੇ ਪਏ, ਮੈਂ ਦੋ ਹਜ਼ਾਰ ਚੌਦਾਂ ਤੋਂ ਅਮਰੀਕਾ ਕਰਦਾ, ਹੁਣ ਅੱਠ ਨੌਂ ਸਾਲ ਹੋ ਗਏ ਜੀ ਸਾਨੂੰ ਅਮਰੀਕਾ ਦਾ ਸਟੱਡੀ ਵੀਜ਼ਾ ਡੀਲ ਕਰਦੇ।
ਹੂੰ ਹੂੰ
ਤੇ ਜਿਨ੍ਹਾਂ ਨੇ ਲਾਸਟ ਟਾਈਮ ਕੀਤਾ ਸੀ ਅਮਰੀਕਾ ਸਟਾਰਟ ਆ ਪਿਛਲੇ ਸਾਲ ਦੋ ਹਜ਼ਾਰ ਤੇਈ ਲਾਸਟ ਦੇ ਵਿੱਚ ਇੱਕ ਅੱਧਾ ਇਨਟੇਕ ਲਾਇਆ, ਤੇਈ ਦੇ ਵਿੱਚ ਅਮਰੀਕਾ ਨੇ ਵੀਜ਼ਾ ਥੋੜਾ ਘੱਟ ਦਿੱਤਾ ਲਾਸਟ ਦੇ ਵਿੱਚ।
ਹੂੰ ਹੂੰ
ਉਹ ਜਿਹੜਾ ਉਹਨਾਂ ਨੇ ਅੰਬੈਸਡਰ ਨੇ ਹੀ YouTube ਤੇ ਵੀਡੀਓ ਪਾਈ ਆ ਤੇ Instagram ਤੇ ਪਾਈ ਆ ਕਿ ਜਿਹੜਾ ਦੋ ਹਜ਼ਾਰ ਤੇਈ ਸੀਗਾ ਸਾਡਾ ਥੋੜਾ ਬਿਜ਼ੀ ਸੀਗਾ ਤੇ ਹੁਣ ਚੌਵੀ ਦੇ ਵਿੱਚ ਅਸੀਂ ਬਹੁਤ ਵਧੀਆ ਸਟੂਡੈਂਟ ਨੂੰ ਇੰਟਰਨੈਸ਼ਨਲ ਨੂੰ ਵੀਜ਼ਾ ਦੇਵਾਂਗੇ ਜੀ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਵੀ canada ਦਾ ਜੇ ਬੰਦ ਹੋਣ ਜਾ ਰਿਹਾ, ਵੈਸੇ ਪ੍ਰੋਪਰਲੀ ਤਾਂ ਚਲੋ ਉਹ ਵੀ ਨਹੀਂ ਬੰਦ ਹੋਇਆ, ਪਰ ਦੂਜੇ ਪਾਸੇ ਅਮਰੀਕਾ ਜਿਹੜਾ ਉਹ ਆਪਣੇ ਦਰਵਾਜ਼ੇ ਖੋਲੇਗਾ।
ਅਮਰੀਕਾ ਦੇ ਦਰਵਾਜ਼ੇ ਜੀ ਪਿਛਲੇ ਕਈ ਸਾਲਾਂ ਤੋਂ ਖੁੱਲੇ ਆ, ਅਸੀਂ ਬਹੁਤ ਸਟੂਡੈਂਟਸ ਨੂੰ ਅਮਰੀਕਾ ਭੇਜ ਚੁੱਕੇ ਆ।
ਪਰ ਲੋਕੀ ਤਾਂ ਕਹਿੰਦੇ ਔਖਾ ਬਹੁਤ ਹੈ ਉੱਥੇ ਜਾਣਾ ਸਭ ਕੁਝ।
ਦੇਖੋ, ਔਖਾ ਜਿਹਨੇ ਅਪਲਾਈ ਨਹੀਂ ਕੀਤਾ ਕਦੇ ਅਮਰੀਕਾ ਦਾ, ਤਾਂ ਪਹਿਲਾਂ ਏਜੰਟਸ ਹੀ ਰੌਲਾ ਪਾਉਂਦੇ ਸੀ ਅਮਰੀਕਾ ਜਾਣਾ ਔਖਾ, ਕਿਉਂਕਿ ਉਹਨਾਂ ਦਾ canada ਚੱਲਦਾ ਸੀ।
ਹੂੰ ਹੂੰ canada ਚੱਲਦਾ।
ਈਵਨ ਕਿ ਹੁਣ ਤਾਂ ਜਿਹੜੇ canada ਦੇ ਵਕੀਲ ਨੇ, ਜਿਹੜੇ ਕਹਿੰਦੇ ਸਾਡਾ canada 'ਚ ਵੀ ਆਫਿਸ ਆ ਤੇ ਇੰਡੀਆ 'ਚ ਵੀ ਆਫਿਸ ਆ, ਉਹ ਪਹਿਲਾਂ ਐਡ ਹੀ canada ਦੀ ਕਰਦੇ ਸੀ, ਉਹਨਾਂ ਨੇ ਵੀ ਅੱਜ ਦੇ ਟਾਈਮ ਤੇ ਆਪਣੀ america ਦੀ ਐਡਵਰਟੀਜ਼ਮੈਂਟ ਕਰਨੀ ਸ਼ੁਰੂ ਕਰ ਦਿੱਤੀ ਆ ਜੀ।
ਹੂੰ ਹੂੰ ਤੁਸੀਂ ਕਹਿੰਦੇ ਹੋ ਵੀ ਐਡਵਰਟਾਈਜ਼ਮੈਂਟ ਚਲੋ ਉਹਨਾਂ ਨੇ ਕਰਨੀ ਸ਼ੁਰੂ ਕਰ ਦਿੱਤੀ, ਤੁਸੀਂ ਅਮਰੀਕਾ ਦੇ ਵਿੱਚ ਡੀਲ ਕਰਦੇ ਸੀ ਪਹਿਲਾਂ ਹੀ, ਅਮਰੀਕਾ ਦੇ ਵਿੱਚ ਡੀਲ, ਕੰਪੀਟੀਟਰ ਵੱਧ ਗਏ ਫਿਰ ਤਾਂ ਤੁਹਾਡੇ।
ਜੀ, ਅਸੀਂ ਸ਼ੁਰੂ ਤੋਂ ਹੀ ਅਮਰੀਕਾ ਕਰਦੇ ਹਾਂ ਜੀ। ਕੋਈ ਗੱਲ ਨਹੀਂ ਜੀ, ਸਾਡੇ ਕਲਾਇੰਟ ਸਾਡੇ ਕੋਲ ਆ, ਜਿਨ੍ਹਾਂ ਨੂੰ ਅਸੀਂ ਪਹਿਲਾਂ ਵੀਜ਼ੇ ਲਵਾਏ ਆ, ਉਹਨਾਂ ਦਾ ਰੈਫਰੈਂਸ ਬਹੁਤ ਵਧੀਆ ਆਉਂਦਾ ਸਾਨੂੰ ਜੀ।
ਸਵਾਲ ਤਾਂ ਚਲੋ ਮੈਂ ਬਾਅਦ ਚੋਂ ਪੁੱਛੂੰਗਾ, ਪਰ ਇਹ ਗੱਲ ਤਾਂ ਦੱਸੋ ਵੀ ਜੇ ਕੋਈ ਬੱਚਾ ਤੁਹਾਡੇ ਕੋਲ ਆਂਦਾ, ਸਟੂਡੈਂਟ ਤੁਹਾਡੇ ਕੋਲ ਆਂਦਾ, ਪਲੱਸ ਟੂ ਤੋਂ ਬਾਅਦ ਵੀਜ਼ਾ ਲੱਗੂਗਾ, ਗ੍ਰੈਜੂਏਸ਼ਨ ਤੋਂ ਬਾਅਦ ਲੱਗੂਗਾ, ਆਇਲਸ ਕਰਨੀ ਪਊਗੀ, ਕੀ ਕਰਨਾ ਕੀ ਪਊਗਾ ਅਮਰੀਕਾ ਦੇ ਵਾਸਤੇ?
ਜੀ ਦੇਖੋ, ਅਮਰੀਕਾ ਵਾਸਤੇ ਬਹੁਤ ਹੀ ਸੌਖਾ ਸਿਸਟਮ ਆ।
ਹੂੰ
ਪਲੱਸ ਟੂ ਕੀਤੀ ਆ, ਆਈਲੈਟਸ ਕੀਤੀ ਆ ਜਾਂ ਨਹੀਂ ਕੀਤੀ, ਵਿਦਆਊਟ ਆਇਲਸੋਂ ਪੰਜ ਸੱਤ ਸਾਲ ਹੋ ਗਏ ਪੜ੍ਹਾਈ ਛੱਡੇ ਨੂੰ, ਅਮਰੀਕਾ ਉਹਨਾਂ ਸਟੂਡੈਂਟਸ ਨੂੰ ਵੀ welcome ਕਰਦਾ ਆ।
ਹੂੰ ਹੂੰ
ਤੁਸੀਂ ਪਲੱਸ ਟੂ ਕੀਤੀ ਆ, ਤੁਸੀਂ ਗ੍ਰੈਜੂਏਸ਼ਨ ਕੀਤੀ ਆ, ਪੜ੍ਹਾਈ ਛੱਡੇ ਨੂੰ ਪੰਜ ਸੱਤ ਸਾਲ ਹੋ ਗਏ ਆ, ਤਾਂ ਅਮਰੀਕਾ welcome ਕਰਦਾ ਇੱਦਾਂ ਦੀਆਂ ਪ੍ਰੋਫਾਈਲਸ ਨੂੰ ਵੀ। ਤੇ ਜਿਹੜੀਆਂ ਇਹ ਪ੍ਰੋਫਾਈਲਸ ਸੀ, ਇਹ ਪਹਿਲਾਂ ਨਾ ਤਾਂ ਪਹਿਲਾਂ ਕੈਨੇਡਾ ਜਾਂਦੀਆਂ ਸੀ ਤੇ ਨਾ ਹੁਣ ਜਾਣਗੀਆਂ, ਕਿਉਂਕਿ ਕੈਨੇਡਾ ਵਾਸਤੇ ਆਇਲਸ ਚਾਹੀਦੀ ਆ, ਇਹਦੇ ਵਾਸਤੇ ਮੈਂਡੇਟਰੀ ਨਹੀਂ ਹੈਗੀ ਆਇਲਸ ਜੀ।
ਹੂੰ ਕੀ ਕਰੇ ਬੰਦਾ ਜੇ ਜੇ ਤੁਸੀਂ ਕਹਿ ਰਹੇ ਹੋ ਆਇਲਸ ਨਹੀਂ ਕਰੇਗਾ ਤਾਂ ਕਰੇਗਾ ਕੀ?
ਵਿਦਆਊਟ ਆਇਲਸ ਹੈ ਜੀ, ਇੰਟਰਵਿਊ ਬੇਸਡ ਵੀਜ਼ਾ ਇਹ।
ਅੱਛਾ, ਤੇ ਇੰਟਰਵਿਊ
ਹਾਂਜੀ, ਪੰਜ ਜਗ੍ਹਾ ਅੰਬੈਸੀ ਆ ਇਹਦੀ ਇੰਡੀਆ ਦੇ ਵਿੱਚ, ਪੰਜ ਜਗ੍ਹਾ ਲੋਕੇਸ਼ਨਸ ਇਹਦੀ ਅੰਬੈਸੀ ਆ, ਦਿੱਲੀ ਆ, ਹੈਦਰਾਬਾਦ ਆ, ਚੇਨਈ ਆ, ਮੁੰਬਈ ਆ ਐਂਡ ਕੋਲਕਾਤਾ ਆ। ਤੇ ਦੋ ਤੋਂ ਤਿੰਨ ਮਿੰਟ ਦੀ ਇੰਟਰਵਿਊ ਦੇ ਕੇ ਵੀਜ਼ਾ ਆਫੀਸਰ ਦੇ ਨਾਲ ਇੰਟਰਵਿਊ ਕਰਨੀ ਆ ਦੋ ਤੋਂ ਤਿੰਨ ਮਿੰਟ ਦੀ, ਉਹਨਾਂ ਨੇ ਸਵਾਲ ਪੁੱਛਣੇ ਆ, ਜੇ ਬੱਚਾ ਸਹੀ ਜਵਾਬ ਦਿੰਦਾ ਆ ਤਾਂ then ਉਸੇ ਟਾਈਮ ਰਿਜ਼ਲਟ ਆ, ਇੱਕ ਮਿੰਟ ਦੇ ਵਿੱਚ ਰਿਜ਼ਲਟ ਆ, ਨਾਲ ਹੀ ਉਹ ਦੱਸ ਦਿੰਦੇ ਕੰਗ੍ਰੈਚੁਲੇਸ਼ਨਸ, your visa is approved
ਮਤਲਬ ਹੁਣ ਆਇਲਸ ਦੀ ਥਾਂ IELTS ਦੀ ਥਾਂ ਤੇ ਇੰਟਰਵਿਊ ਜਿਹੜੀਆਂ ਉਹ ਸਿਖਾਈਆਂ ਜਾਣਗੀਆਂ ਵੀ ਹਾਂ ਕਿੱਦਾਂ ਇੰਟਰਵਿਊ ਦੇ ਕੇ ਆਣੀ ਤੁਸੀਂ।
ਜੀ। ਹਾਂ, ਇੰਟਰਵਿਊ ਅਸੀਂ ਤਾਂ ਜੀ ਭਾਜੀ ਸ਼ੁਰੂ ਤੋਂ ਹੀ ਤਿਆਰੀ ਕਰਾਉਂਦੇ ਆ ਇੰਟਰਵਿਊ ਦੀ।
ਹੂੰ
ਬੱਚਿਆਂ ਦੀ ਕਲਾਸਿਸ ਪ੍ਰੋਪਰ ਬੈਚ ਲੱਗਦੇ ਆ, ਉਹਨਾਂ ਨੂੰ ਪੜ੍ਹਾਉਂਦੇ ਆ, ਜੋ ਜੋ ਉਹਨਾਂ ਨੇ ਪੁੱਛਣਾ ਆ।
ਹੂੰ
ਪੁੱਛਦੇ ਕੀ ਆ? ਪ੍ਰੀਵੀਅਸ ਸਟੱਡੀ, ਪਹਿਲੀ ਇੱਥੇ ਕੀ ਪੜ੍ਹੇ ਆ, ਅੱਗੇ ਕੀ ਪੜ੍ਹਨ ਜਾਣਾ, ਕਿਹੜੀ ਯੂਨੀਵਰਸਿਟੀ ਲਈ ਆ, ਕਿਹੜਾ ਕੋਰਸ ਲਿਆ ਆ, ਫਿਊਚਰ ਪਲਾਨਸ, ਬਸ ਇਹੀ ਚਾਰ ਪੰਜ ਕੁਐਸਚਨ ਨੇ ਜਿਹੜੇ ਮੇਨ ਨੇ।
ਨਹੀਂ, ਇਹ ਸੁਣਨ ਨੂੰ ਬੜਾ ਸੌਖਾ ਲੱਗਦਾ ਵੀ ਚਾਰ ਚੀਜ਼ਾਂ ਪੁੱਛਦੇ ਆ, ਫਿਰ ਇੰਨੀਆਂ ਰਿਫਿਊਜ਼ਲਸ ਕਿਉਂ ਦੇ ਦਿੰਦੇ ਆ? ਉੱਥੇ ਜਾ ਕੇ ਇੰਟਰਵਿਊਜ਼ ਹੀ ਦਸ ਦਸ ਪੰਦਰਾਂ ਪੰਦਰਾਂ ਇੰਟਰਵਿਊਜ਼ ਹੀ ਲੋਕੀ ਦੇਈ ਜਾਂਦੇ ਆ।
ਨਹੀਂ ਨਹੀਂ, ਦੇਖੋ, ਇੰਟਰਵਿਊ ਤਾਂ ਦੋ ਤਿੰਨ ਮਿੰਟ ਦੀ ਆ, ਬਾਕੀ ਇਹ ਹੁੰਦਾ ਰਿਜ਼ਲਟ ਦੋ ਹੀ ਆ। ਭਾਵੇਂ ਤੁਸੀਂ ਕਿਸੇ ਵੀ ਦੇਸ਼ ਦਾ ਵੀਜ਼ਾ ਅਪਲਾਈ ਕਰੋ, ਮੈਂ ਹਰ ਵਾਰੀ ਕਹਿੰਦਾ ਹੁੰਨਾ ਕਿ ਰਿਜ਼ਲਟ ਦੋ ਹੀ ਨੇ ਸਿਰਫ, ਹਾਂ ਤੇ ਨਾ, ਤੇ ਦੋਨੋਂ ਸਾਨੂੰ ਅਸੈਪਟ ਕਰਨੇ ਪੈਣੇ ਆ, ਸਾਨੂੰ ਵੀ ਕਰਨੇ ਪੈਣੇ ਆ ਤੇ ਸਟੂਡੈਂਟ ਨੂੰ ਵੀ ਕਰਨੇ ਪੈਣੇ ਆ।
ਹੂੰ
ਪਰ ਸਾਡੇ ਕੋਲੋਂ ਵੀ ਜਦੋਂ ਕਿਸੇ ਸਟੂਡੈਂਟ ਦਾ ਵੀਜ਼ਾ ਨਹੀਂ ਆਉਂਦਾ, ਦੁੱਖ ਸਾਨੂੰ ਵੀ ਬਹੁਤ ਹੁੰਦਾ, ਕਿਉਂਕਿ ਉਮੀਦਾਂ ਸਾਡੀਆਂ ਵੀ ਹੁੰਦੀਆਂ ਆ ਉਸ ਟਾਈਮ ਤੇ ਕਿ ਹਾਂ ਇਹਦਾ ਵੀਜ਼ਾ ਆਊਗਾ, ਸਾਨੂੰ ਵੀ ਕੁਝ ਪ੍ਰੋਫਿਟ ਹੋਊਗਾ, ਸਾਡਾ ਵੀ ਨਾਮ ਬਣੂਗਾ। ਇੱਕ ਬੱਚੇ ਦਾ ਵੀਜ਼ਾ ਆਉਂਦਾ, ਉਹ ਦਸ ਜਾਣਿਆਂ ਨੂੰ ਅੱਗੋਂ ਜਾ ਕੇ ਦੱਸਦਾ ਵੀ ਹਾਂਜੀ ਮੇਰਾ ਕਰੀਅਰ ਦਿਸ਼ਾ ਇਮੀਗ੍ਰੇਸ਼ਨ ਤੋਂ ਵੀਜ਼ਾ ਲਵਾਇਆ ਸੀ ਜੀ।
ਇੰਟਰਵਿਊ ਨੇ ਆਪ ਜਾ ਕੇ ਦੇਣੀ ਹੈ, ਤੇ ਫਿਰ ਤੁਸੀਂ ਕੀ ਕਰ ਰਹੇ ਹੋ?
ਦੇਖੋ, ਇਹਦੇ ਵਿੱਚ ਜਿਹੜਾ ਪ੍ਰੋਸੈਸ ਇਹਦਾ ਹੈਗਾ, ਸਭ ਤੋਂ ਪਹਿਲਾਂ ਆਈ ਟਵੰਟੀ ਆਫਰ ਲੈਟਰ, ਠੀਕ ਹੈ ਜੀ, ਫਿਰ ਇਹਦੀ ਜਿਹੜੀ ਆ ਅੰਬੈਸੀ ਦੀ ਫੀਸ ਜਾਂਦੀ, ਮੈਂ ਪ੍ਰੋਸੈਸ ਹੀ ਦੱਸ ਦਿੰਦਾ ਇਹਦਾ, ਠੀਕ ਹੈ।
ਹੂੰ ਹੂੰ
ਪ੍ਰੋਸੈਸ ਇਹਦਾ ਹੈਗਾ, ਸਭ ਤੋਂ ਪਹਿਲਾਂ ਬੱਚੇ ਦੀ ਆਈ ਟਵੰਟੀ ਹੈ ਜੀ, ਉਸ ਤੋਂ ਬਾਅਦ ਅੰਬੈਸੀ ਫੀਸ ਆ, ਉਸ ਤੋਂ ਬਾਅਦ ਸਰਵਿਸ ਫੀਸ ਆ, ਫਿਰ ਸਾਰੀ ਫਾਈਲ ਰੈਡੀ ਹੋਣੀ ਆ, ਠੀਕ ਹੈ ਜੀ। ਫਾਈਲ ਰੈਡੀ ਹੋਣ ਤੋਂ ਬਾਅਦ ਬੱਚੇ ਨੂੰ ਅੰਬੈਸੀ ਪੇਸ਼ ਕਰਾਇਆ ਜਾਊਗਾ ਤੇ ਉਸ ਅੰਬੈਸੀ ਵਾਸਤੇ ਪ੍ਰੋਪਰ ਇੰਟਰਵਿਊ ਦੀ ਪ੍ਰੈਪਰੇਸ਼ਨ ਸਾਡੇ ਵੱਲੋਂ ਕਰਵਾਈ ਜਾਊਗੀ ਜੀ।
ਹੂੰ ਹੁਣ ਗੱਲ ਹੈ ਵਾ ਵੀ ਤੁਹਾਡੀ ਇੰਡਸਟਰੀ ਨਾ ਅੱਜ ਤੋਂ ਦੋ ਸਾਲ ਪਹਿਲਾਂ ਦੇਖੀਏ ਤਾਂ ਲੋਕਾਂ ਨੂੰ ਇਤਬਾਰ ਬੜਾ ਸੀ।
ਜੀ।
ਲੋਕਾਂ ਨੇ ਪੈਸੇ ਦਿੱਤੇ, ਕੋਈ ਪੱਚੀ ਲੱਖ ਦੇ ਦਿੰਦਾ ਸੀ, ਕੋਈ ਪੈਂਤੀ ਲੱਖ ਤੱਕ।
ਜੀ ਜੀ ਜੀ।
ਮੈਂ ਆਪ ਕੇਸ ਸੁਣੇ, ਮੈਂ ਤਾਂ ਬੋਲਦਾ ਪਿਆ, ਪੈਂਤੀ ਪੈਂਤੀ ਲੱਖ ਰੁਪਇਆ ਤੁਹਾਡੇ ਤੇ ਵਿਸ਼ਵਾਸ ਕਰਕੇ, ਏਜੰਟਸ ਤੇ ਵਿਸ਼ਵਾਸ ਕਰਕੇ ਲੋਕੀ ਫੜਾ ਦਿੰਦੇ ਸੀ।
ਫੜਾ ਦਿੰਦੇ ਸੀ ਜੀ।
ਬਾਅਦ ਚੋਂ ਸਭ ਕੁਝ ਤੁਹਾਨੂੰ ਪਤਾ ਵੀ ਕਿਸ ਹਿਸਾਬ ਨਾਲ ਜਿਹੜੇ ਸਕੈਮ ਹੋਏ, ਉਹ ਤੁਹਾਨੂੰ ਵੀ ਪਤਾ। ਹੁਣ ਲੋਕਾਂ ਦੇ ਵਿੱਚ ਵਿਸ਼ਵਾਸ ਨਹੀਂ ਰਿਹਾ।
ਹਾਂਜੀ।
ਏਜੰਟ ਵਰਡ ਜਿਹੜਾ ਇੱਕ ਬਹੁਤ ਵਧੀਆ ਵਰਡ ਹੁੰਦਾ ਸੀ, ਉਹ ਏਜੰਟਸ।
ਜਿਹੜਾ ਕੰਸਲਟੈਂਟ ਸੀ ਨਾ, ਉਹ ਕਾਉਂਸਲਿੰਗ ਕਰਦਾ ਸੀ, ਬੱਚੇ ਨੂੰ ਗਾਈਡ ਕਰਦੇ ਸੀ।
ਹੂੰ
ਅਸੀਂ ਇੱਕ ਕੰਸਲਟੈਂਟ ਜਾਂ ਏਜੰਟ ਨਹੀਂ ਹੈਗੇ, ਠੀਕ ਆ। ਤੇ ਦੂਜੀ ਗੱਲ ਭਾਜੀ, ਸਾਨੂੰ ਤਾਂ ਕਿਸੇ ਨੇ ਪੈਂਤੀ ਲੱਖ ਫੜਾਇਆ ਨਹੀਂ, ਨਾ ਕਿਸੇ ਨੇ ਵੀਹ ਫੜਾਇਆ ਤੇ ਨਾ ਪੱਚੀ ਫੜਾਇਆ, ਠੀਕ ਆ।
ਹੂੰ
ਮੈਂ ਆਪ ਸੋਸ਼ਲ ਮੀਡੀਆ ਤੇ ਦੇਖਦਾ ਆ ਵੀ ਲੋਕਾਂ ਨੇ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਕਿੱਦਾਂ ਏਜੰਟਾਂ ਨੂੰ ਦਿੱਤਾ ਹੋਇਆ।
ਹੂੰ
ਮੈਂ ਤਾਂ ਇਹੀ ਕਹਿਣਾ ਆ, ਪਹਿਲਾਂ ਜੋ ਬੰਦੇ ਦੀ ਪ੍ਰੋਸੈਸਿੰਗ ਫੀਸ ਆ, ਤੁਹਾਡੀ ਫਾਈਲ ਤੇ ਖਰਚਾ ਆਉਣਾ, ਉਹ ਖਰਚਾ ਦਿਓ। ਇੱਦਾਂ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਬਿਨਾਂ ਵੀਜ਼ੇ ਤੋਂ ਕਿਸੇ ਨੂੰ ਨਾ ਦਿਓ। ਜਦੋਂ ਤੁਹਾਡਾ ਕੰਮ ਹੋ ਗਿਆ, ਜੋ ਤੁਸੀਂ ਉਹਦੇ ਨਾਲ ਪੇਮੈਂਟ ਟੁੱਕੀ ਆ, ਉਹ ਦੇ ਦਿਓ।
ਹੂੰ
ਵੀਜ਼ੇ ਤੋਂ ਪਹਿਲਾਂ ਕੋਈ ਵੀ ਪੈਸਾ, ਇੰਨੇ ਇੰਨੇ ਪੈਸੇ ਲੱਖਾਂ ਦੇ ਵਿੱਚ ਨਾ ਦਿਓ। ਜੋ ਪ੍ਰੋਸੈਸਿੰਗ ਫੀਸ ਤੇ ਪਹਿਲਾਂ ਪੈਸੇ ਲੱਗਦੇ ਆ, ਉਹ ਦੇ ਦਿਓ, ਇੰਨੇ ਇੰਨੇ ਪੈਸੇ ਨਾ ਦਿਓ, ਕਿਉਂਕਿ ਬਾਅਦ ਦੇ ਵਿੱਚ ਕੀ ਹੁੰਦਾ ਆ, ਫਿਰ ਪੈਸੇ ਲੈਣੇ ਬਹੁਤ ਔਖੇ ਆ ਜੀ। ਤੁਸੀਂ ਦੇਖਦੇ ਹੀ ਆ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਕੀ ਚੱਲ ਰਿਹਾ ਆ।
ਅੱਛਾ। ਹੂੰ
ਮੈਂ ਤੁਹਾਨੂੰ ਉਹੀ ਕਹਿੰਦਾ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਨਾ ਵੀਹ ਦਿੱਤਾ ਨਾ ਪੱਚੀ ਦਿੱਤਾ ਬਿਨਾਂ ਕੰਮ ਕਰਾਏ ਤੋਂ। ਕੰਮ ਕਰਾ ਕੇ ਲੈ ਲਈਏ ਜਿਹੜੇ ਪੈਸੇ ਲੈ ਲਈਏ ਜੀ। ਸੋ ਬਚੋ ਇੱਦਾਂ ਦੀਆਂ ਚੀਜ਼ਾਂ ਤੋਂ ਬਚੋ।
ਕੰਮ ਕੰਮ ਕਰਾ ਕੇ ਕਿੰਨੇ ਕੁ ਲੈ ਲੈਂਦੇ ਹੋ
ਕੰਮ ਕਰਾ ਕੇ ਦੇਖੋ ਜੀ, ਪ੍ਰੋਫਾਈਲ ਦੇ ਹਿਸਾਬ ਨਾਲ ਆ, ਜਿੰਨਾ ਕੁ ਖਰਚਾ ਆਉਣਾ ਪਹਿਲਾਂ ਆਪ ਕਰ ਦਈਦਾ, ਬਾਅਦ ਚ ਲੈ ਲਈਦਾ
ਪੈਸੇ ਵੀਜ਼ਾ ਲੱਗਣ ਤੋਂ ਬਾਅਦ?
ਜੀ। ਜਿਹੜਾ ਅਮਰੀਕਾ ਦਾ ਪ੍ਰੋਸੈਸ ਆ, ਇਹਦੇ ਵਿੱਚ ਜਿਹੜੇ ਪਹਿਲਾਂ ਖਰਚੇ ਆਉਣੇ ਆ, ਬੱਚੇ ਦੀ ਆਈ ਟਵੰਟੀ ਦਾ ਆਉਣਾ, ਬੱਚੇ ਦੀ ਐਮਬੈਸੀ ਫੀਸ ਦਾ ਆਉਣਾ, ਬੱਚੇ ਦੀ ਸਰਵਿਸ ਫੀਸ ਦਾ ਆਉਣਾ, ਇਹ ਸਾਰੇ ਖਰਚੇ ਬੱਚੇ ਨੇ ਲਾਉਣੇ ਆ।
ਹੂੰ
ਇਹ ਸਿੰਪਲ ਜਿਹਾ ਸਿੱਧਾ ਸਿੱਧਾ ਪ੍ਰੋਸੈਸ ਆ। ਬੱਚੇ ਨੂੰ ਵੀ ਜਾਣੂ ਆ ਇਸ ਚੀਜ਼ ਤੋਂ ਕਿ ਹਾਂ, ਮੇਰੇ ਇੱਦਾਂ ਇੱਦਾਂ ਇੰਨੇ ਇੰਨੇ ਪੈਸੇ ਲੱਗਣੇ ਆ ਜੀ।
ਫਿਰ ਬਾਅਦ ਚ ਤੁਸੀਂ ਫਿਰ ਫੀਸ ਲੈਂਦੇ ਹੋ ਆਪਣੀ ਫੀਸ ਬਣਦੀ ਬਣਦੀ ਫੀਸ, ਕਿਉਂਕਿ ਪੈਸੇ ਤਾਂ ਉਹ ਸਾਰੇ ਆਪ ਭਰ ਰਹੇ।
ਬਾਅਦ ਚੋਂ ਦੇਖੋ, ਬਾਅਦ ਚੋਂ ਸਾਡੀ ਬਣਦੀ ਫੀਸ, ਯੂਨੀਵਰਸਿਟੀ ਦੀ ਫੀਸ। ਹੁਣ ਅਸੀਂ ਦੋ ਵਕੀਲ ਨੇ ਸਾਡੇ, ਜਿਨ੍ਹਾਂ ਦੇ ਨਾਲ ਅਮਰੀਕਾ 'ਚ ਅਸੀਂ ਕੰਮ ਕਰਦੇ ਹਾਂ, ਠੀਕ ਆ, ਤੇ ਉਹਨਾਂ ਦੀ ਵੀ ਫੀਸ ਜਾਂਦੀ ਹੈ ਜੀ।
ਹੂੰ ਹੂੰ ਹੂੰ
ਅਮਰੀਕਾ ਦਾ ਵੀਜ਼ਾ ਲੈਣਾ ਸੌਖਾ ਨਹੀਂ ਹੈਗਾ, ਬਹੁਤ ਮਿਹਨਤ ਆਉਂਦੀ ਹੈ ਇੱਥੇ, ਠੀਕ ਆ। ਤੇ ਇਹ ਕੈਨੇਡਾ ਦੇ ਕੰਪੈਰੀਜ਼ਨ ਜਾਂ ਨਿਊਜ਼ੀਲੈਂਡ ਆਸਟ੍ਰੇਲੀਆ ਦੇ ਕੰਪੈਰੀਜ਼ਨ ਆਪਾਂ ਗੱਲ ਕਰੀਏ ਤਾਂ ਅਮਰੀਕਾ ਦੇ ਵੀਜ਼ੇ ਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਜੀ।
ਮਿਹਨਤ ਤੁਸੀਂ ਕਿਹਾ ਵੀ ਮਿਹਨਤ।
ਕੰਸਲਟੈਂਟ ਨੂੰ ਵੀ ਕਰਨੀ ਪੈਂਦੀ ਹੈ ਤੇ ਬੱਚੇ ਨੂੰ ਵੀ ਕਰਨੀ ਪੈਂਦੀ ਹੈ ਜੀ।
ਹੂੰ ਮਤਲਬ ਤੁਹਾਡਾ ਕੰਮ ਵਧਣ ਜਾ ਰਿਹਾ, ਮਿਹਨਤ ਮਿਹਨਤ ਵਧਣ ਜਾ ਰਹੀ, ਕੰਮ ਦਾ ਤਾਂ ਪਤਾ ਨਹੀਂ, ਚਲੋ ਮਿਹਨਤ ਤੁਹਾਡੀ ਜਿਹੜੀ ਉਹ ਹੁਣ ਵਧੇਗੀ।
ਹਾਂਜੀ ਹਾਂਜੀ।
ਤੇ ਮੈਨੂੰ ਇੱਕ ਆਹ ਗੱਲ ਦੱਸੋ ਵੀ ਜੇ ਕੋਈ ਅਮਰੀਕਾ ਜਾਣਾ ਚਾਹੁੰਦਾ ਪਰ ਉਹ ਫਿਊਚਰ ਦੇਖਦਾ, ਕੈਨੇਡਾ ਦੇ ਵਿੱਚ ਉਹਨੂੰ ਪਤਾ ਸੀ ਮੇਰਾ ਫਿਊਚਰ ਸਿਕਿਉਰ ਹੈ, ਆਉਣ ਵਾਲੇ ਟਾਈਮ 'ਚ ਕਈਆਂ ਨੂੰ ਤਾਂ ਚਲੋ ਤਿੰਨ ਸਾਲ 'ਚ ਵੀ ਪੀਆਰ ਹੋ ਜਾਂਦੀ ਸੀ, ਕਈਆਂ ਨੂੰ ਪੰਜ ਸਾਲ ਵੀ ਲੱਗਦੇ ਸੀ, ਪੰਜ ਸਾਲ ਤੋਂ ਜ਼ਿਆਦਾ ਮੈਂ ਅੱਜ ਤੱਕ ਦੇਖਿਆ ਨਹੀਂ ਵੀ ਕਿਸੇ ਨੂੰ ਲੱਗਦੇ ਹੋਣ।
ਜੀ।
ਚਲੋ ਕਿਸੇ ਨੂੰ ਕੇਸ ਹੋਏਗਾ ਵੀ ਹਾਂ ਛੇ ਸਾਲ ਲੱਗ ਗਏ, ਪਰ ਪੀਆਰ ਮਿਲ ਜਾਂਦੀ ਸੀ।
ਪਰ america ਦੇ ਵਿੱਚ ਗ੍ਰੀਨ ਕਾਰਡ ਦਾ ਜਿਹੜਾ ਚੱਕਰ ਹੈ, ਕਹਿੰਦੇ ਵੀ ਪੁਸ਼ਤਾਂ ਲੱਗ ਜਾਂਦੀਆਂ ਤਾਂ ਜਾ ਕੇ ਗ੍ਰੀਨ ਕਾਰਡ ਮਿਲਦਾ।
ਜੀ ਦੇਖੋ, ਸਭ ਤੋਂ ਪਹਿਲਾਂ ਜਿਹੜਾ ਆਪਾਂ ਭਾਜੀ ਅਮਰੀਕਾ ਤੇ ਕੈਨੇਡਾ ਨੂੰ ਕੰਪੈਰੀਜ਼ਨ ਕੀਤਾ, ਮੈਂ ਸਟਾਰਟਿੰਗ ਤੋਂ ਦੱਸ ਦਿੰਨਾ। ਕੈਨੇਡਾ ਇਸ ਟਾਈਮ ਸਟੱਡੀ ਵੀਜ਼ੇ ਤੇ ਜਾਣਾ ਆ ਤਾਂ ਤੀਹ ਲੱਖ ਰੁਪਏ ਤੋਂ ਬੱਤੀ ਲੱਖ ਰੁਪਈਆ ਲੱਗਦਾ ਆ, ਠੀਕ ਹੈ ਜੀ।
ਹੂੰ
ਦੂਜੇ ਬੰਨੇ ਆਪਾਂ ਅਮਰੀਕਾ ਜਾਣਾ ਆ ਸਟੂਡੈਂਟ ਵੀਜ਼ੇ ਤੇ ਤੇ ਬਾਰਾਂ ਤੋਂ ਤੇਰਾਂ ਲੱਖ ਰੁਪਏ ਦਾ ਖਰਚਾ ਆਉਂਦਾ ਆ। ਪਹਿਲੀ ਗੱਲ ਤਾਂ ਖਰਚਾ ਹੀ ਅੱਧੋ ਅੱਧ ਤੋਂ ਵੀ ਘਟ ਗਿਆ, ਠੀਕ ਹੈ ਜੀ।
ਹੂੰ
ਦੂਜੀ ਗੱਲ ਰਹਿ ਗਈ ਪੀ ਆਰ ਦੀ, ਠੀਕ ਹੈ।
ਹੂੰ
ਕੈਨੇਡਾ ਦੇ ਵਿੱਚ ਵੀ ਜਦੋਂ ਬੱਚਾ ਜਾਂਦਾ ਸੀ, ਦੋ ਸਾਲ ਦੀ ਪੜ੍ਹਾਈ ਕਰਕੇ ਆਪਣੀ ਪ੍ਰੋਵਿੰਸ ਚੇਂਜ ਕਰਦਾ ਸੀ, ਕਦੀ ਨੋਵਾ ਸਕੋਸ਼ੀਆ ਜਾਂਦਾ ਸੀ, ਕਦੀ ਦੂਜੀ ਜਗ੍ਹਾ ਕੈਲਗਰੀ ਵੱਲ ਚੱਲ ਗਿਆ, ਜਿੱਥੇ ਕਿ ਸੌਖਾ ਪੀਆਰ ਸੀ ਆਫਟਰ ਸਟੱਡੀ ਕੰਪਲੀਟ ਕਰਨ ਤੋਂ ਬਾਅਦ, ਠੀਕ ਹੈ।
ਹੂੰ
ਹੁਣ ਅਮਰੀਕਾ ਦੀ ਗੱਲ ਕਰੀਏ, ਪਹਿਲੀ ਗੱਲ ਤਾਂ ਅਮਰੀਕਾ ਤੇ ਲੋਕੀ ਅਮਰੀਕਾ ਵਾਸਤੇ ਜਿਹੜੇ ਦੋ ਨੰਬਰ 'ਚ ਜਾਂਦੇ ਨੇ, ਚਲੋ ਆਪਾਂ ਤਾਂ ਉਹ ਕਰਦੇ ਨਹੀਂ, ਕੰਮ ਤਾਂ ਚੱਲੀ ਜਾਣੇ ਆ। ਸ਼ੁਰੂ ਤੋਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਸਾਡੇ ਫਾਦਰ ਸਾਹਿਬ ਦੇ ਟਾਈਮ ਤੋਂ ਲੋਕੀ ਜਾਣ ਡਏ ਆ, ਸਿੱਧੇ ਰਾਹ ਵੀ ਜਾਂਦੇ ਆ, ਪੁੱਠੇ ਰਾਹ ਵੀ ਜਾਂਦੇ ਆ, ਠੀਕ ਹੈ।
ਹੂੰ ਹੂੰ
ਇਹ ਸਿੱਧਾ ਜਿਹਾ ਰਾਹ ਆ, ਬਾਰਾਂ ਤੇਰਾਂ ਲੱਖ ਰੁਪਏ ਦਾ ਖਰਚਾ ਆ। ਉਹ ਗੱਲਾਂ ਹੋ ਗਈਆਂ ਨਾਲ ਨਾਲੇ ਪੁਰਾਣੀਆਂ ਕਿ ਛੇ ਛੇ ਸਾਲ ਗ੍ਰੀਨ ਕਾਰਡ ਨਹੀਂ ਸੀ ਮਿਲਦਾ, ਉਹ ਪਹਿਲਾਂ ਸੀ।
ਹੂੰ
ਅੱਜ ਕੱਲ੍ਹ ਤਾਂ ਪ੍ਰੋਸੈਸ ਹੀ ਬਹੁਤ ਫਾਸਟ ਕੀਤਾ ਹੋਇਆ ਆ। ਜਿੱਦਾਂ ਹੀ ਪੜ੍ਹਾਈ ਕੰਪਲੀਟ ਕਰੋ, ਆਪਣਾ ਵਰਕ ਪਰਮਿਟ ਅਪਲਾਈ ਕਰੋ, ਟੈਕਸ ਵਗੈਰਾ ਪੇ ਕਰੋ ਤੇ then green card ਵਾਸਤੇ ਐਲੀਜੀਬਲ ਆ। ਤੇ ਤੀਜੀ ਗੱਲ ਮੈਂ ਇੱਕ ਹੋਰ ਦੱਸਦਾ, ਸਾਡੇ ਪੰਜਾਬ ਦੇ ਸਟੂਡੈਂਟ ਅਮਰੀਕਾ ਜਾ ਕੇ ਬਹੁਤ ਘੱਟ ਪੜ੍ਹਦੇ ਨੇ, ਠੀਕ ਹੈ। ਪੰਜਾਬ ਐਂਡ ਹਰਿਆਣਾ ਦੇ ਸਟੂਡੈਂਟ ਯੂ ਐਸ ਦੇ ਵਿੱਚ ਯੂਨੀਵਰਸਿਟੀਆਂ 'ਚ ਬਹੁਤ ਘੱਟ ਪੜ੍ਹਦੇ ਨੇ। ਉਹ ਜਾ ਕੇ ਉੱਥੇ ਜਾ ਕੇ ਲਾਇਰ ਹਾਇਰ ਕਰਦੇ ਨੇ। ਇੱਕ ਲਾਇਰ ਹਾਇਰ ਕਰਨ ਤੋਂ ਬਾਅਦ ਉਹ ਆਪਣਾ ਇੱਕ ਕੇਸ ਲਾ ਦਿੰਦੇ ਨੇ ਕਿ ਸਾਨੂੰ ਇੱਥੇ ਪੀਆਰ ਦਿੱਤੀ ਜਾਵੇ ਤੇ ਅਸੀਂ ਆਪਣੇ ਇੰਡੀਆ ਦੇਸ਼ ਵਾਪਸ ਨਹੀਂ ਜਾਣਾ, ਠੀਕ ਹੈ।
ਹੂੰ
ਅੱਜ ਕੱਲ੍ਹ ਉਹਦਾ ਰਿਜ਼ਲਟ ਵੀ ਡੇਢ ਡੇਢ ਸਾਲ ਦੇ ਵਿੱਚ ਬੱਚਿਆਂ ਨੂੰ ਗ੍ਰੀਨ ਕਾਰਡ ਮਿਲ ਰਹੇ ਨੇ।
ਪਰ ਤੁਸੀਂ ਇਹ ਤੁਸੀਂ ਸ਼ਾਰਟ ਰਸਤਾ ਨਹੀਂ ਦੱਸ ਰਹੇ, ਇਹ ਗਲਤ ਨਹੀਂ?
ਬੱਚੇ ਪੜ੍ਹਦੇ ਹੀ ਨਹੀਂ, ਕੀ ਕਰੀਏ?
ਬੱਚਾ ਤਾਂ ਇੱਥੋਂ ਤਾਂ ਪੜ੍ਹਨ ਜਾ ਰਿਹਾ ਨਾ।
ਬੱਚਾ ਸਰ ਉਹੀ ਤਾਂ ਚੀਜ਼ ਹੈ ਨਾ, ਬੱਚਾ ਪੜ੍ਹਨ ਜ਼ਰੀਆ ਪੜ੍ਹਾਈ ਦਾ ਆ। ਹੁਣ ਕਹਿੰਦੇ ਹੁੰਦੇ ਨਾ, ਰਾਹ ਪਿਆ ਜਾਣੇ ਤੇ ਵਾਹ ਪਿਆ ਜਾਣੇ।
ਹੂੰ
ਅਸੀਂ ਬੱਚੇ ਦਾ ਵੀਜ਼ਾ ਲਵਾਇਆ ਪੜ੍ਹਾਉਣ ਵਾਸਤੇ, ਮਾਂ ਪਿਓ ਨੇ ਪੈਸੇ ਖਰਚੇ ਵੀ ਚਲੋ ਸਾਡਾ ਬੱਚਾ ਉੱਥੇ ਜਾ ਕੇ ਪੜ੍ਹ ਲੂਗਾ, ਪਰ ਬੱਚੇ ਦੀ ਅਮਰੀਕਾ ਜਾ ਕੇ ਇੱਕ ਨਵੀਂ ਲਾਈਫ ਸਟਾਰਟ ਆ, ਠੀਕ ਹੈ।
ਹੂੰ ਹੂੰ ਹੂੰ
ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਜੋ ਸੱਚ ਆ ਉਹ ਸੱਚੀਆਂ ਗੱਲਾਂ ਆ। ਅਮਰੀਕਾ ਜਾ ਕੇ ਬੱਚੇ ਦੀ ਇੱਕ ਨਵੀਂ ਲਾਈਫ ਸਟਾਰਟ ਆ, ਉਹਨੂੰ ਉੱਥੇ ਜਾ ਕੇ ਪਤਾ ਲੱਗਣਾ ਵੀ ਹਾਂ ਮੇਰੇ ਪੜ੍ਹਨ ਦਾ ਫਾਇਦਾ ਆ ਕਿ ਜਾਂ ਮੈਨੂੰ ਕੇਸ ਲਾ ਕੇ ਪੀਆਰ ਲੈਣ ਦਾ ਫਾਇਦਾ ਆ।
ਮਤਲਬ ਕੰਸਲਟੈਂਟ ਵੀ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਪੜ੍ਹਨ ਦਾ ਇੰਨਾ ਕੋਈ ਫਾਇਦਾ ਨਹੀਂ, ਤੁਸੀਂ ਜਾ ਕੇ ਉੱਥੇ ਪੀਆਰ ਲੈ ਲਓ ਜਲਦੀ ਜਲਦੀ।
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਆ ਪੜ੍ਹੋ, ਜੇ ਪੜ੍ਹੋਗੇ ਤਾਂ ਵਾਈਟ ਕਾਲਰ ਜੌਬ ਕਰੋਗੇ।
ਹੂੰ
ਜੇ ਪੜ੍ਹੋਗੇ, ਅਮਰੀਕਾ ਦੀ ਪੜ੍ਹਾਈ ਤੁਹਾਨੂੰ ਪਤਾ ਵਰਲਡ 'ਚੋਂ ਪਹਿਲੇ ਨੰਬਰ ਤੇ ਆ, ਠੀਕ ਆ।
ਬਿਲਕੁਲ ਸਹੀ ਗੱਲ।
ਸਾਡੇ ਜਲੰਧਰ ਦੇ ਵਿੱਚ ਸਭ ਤੋਂ ਜ਼ਿਆਦਾ ਹੌਸਪੀਟਲਸ ਨੇ, ਠੀਕ ਆ।
ਹੂੰ
ਕਿਸੇ ਵੀ ਚੰਗੇ ਹੌਸਪੀਟਲਸ ਦੇ ਵਿੱਚ ਜਾਓ ਤਾਂ ਲਿਖਿਆ ਹੁੰਦਾ ਬਾਹਰ ਕਿ ਡਾਕਟਰ america ਤੋਂ ਕੁਆਲੀਫਾਈਡ ਨੇ।
ਕੁਆਲੀਫਾਈਡ ਨੇ।
ਠੀਕ ਹੈ ਨਾ? ਹੁਣ ਦੇਖੋ, ਬਹੁਤ ਅੱਗੇ ਆ ਪੜ੍ਹਾਈ america ਦੀ ਪੂਰੇ ਵਰਲਡ ਚੋਂ।
ਹੂੰ ਪੂਰੇ ਵਰਲਡ 'ਚ।
ਜੀ। ਤੇ ਸੈਕਿੰਡ ਚੀਜ਼ ਜਿਹੜੀ ਆਪਾਂ ਗੱਲ ਕਰਦੇ ਸੀ ਕਿ ਬੱਚੇ ਪੜ੍ਹਦੇ ਨਹੀਂ, ਠੀਕ ਹੈ, ਜਾਂ ਫਿਰ ਦੇਖੋ ਕਈਆਂ ਬੱਚਿਆਂ ਦਾ ਚਾਰ ਚਾਰ ਪੰਜ ਪੰਜ ਸਾਲ ਦਾ ਗੈਪ ਹੁੰਦਾ ਪੜ੍ਹਾਈ ਚੋਂ, ਠੀਕ ਹੈ।
ਹੂੰ
ਪਲੱਸ ਟੂ ਕੀਤੀ ਆ ਜੀ, ਦੋ ਹਜ਼ਾਰ ਉੱਨੀ ਚ ਕੀਤੀ ਆ, ਠੀਕ ਹੈ।
ਹੂੰ
america ਦੀ ਪੜ੍ਹਾਈ ਔਖੀ ਵੀ ਆ, ਠੀਕ ਹੈ।
ਹੂੰ
ਕਈ ਵੇਲੇ ਬੱਚਾ ਮਹੀਨਾ ਯੂਨੀਵਰਸਿਟੀ ਜਾਂਦਾ, ਉਹਨੂੰ ਲੱਗਦਾ ਵੀ ਮੇਰੇ ਤੋਂ ਇਹ ਪੜ੍ਹਾਈ ਨਹੀਂ ਹੋਣੀ।
ਨਹੀਂ ਹੋਣੀ। ਹੂੰ
ਉਹ ਕੀ ਕਰਦਾ ਆ, ਉਹ ਉੱਥੇ ਜਾ ਕੇ ਯੂਨੀਵਰਸਿਟੀ ਛੱਡ ਕੇ ਕਾਲਜ ਦੇ ਵਿੱਚ ਐਡਮਿਸ਼ਨ ਦਾਖਲਾ ਲੈ ਲੈਂਦਾ ਆ, ਠੀਕ ਆ।
ਹੂੰ
ਕਾਲਜ ਦੇ ਵਿੱਚ ਮਿਲਣਾ ਡਿਪਲੋਮਾ, ਠੀਕ ਆ, ਤੇ ਯੂਨੀਵਰਸਿਟੀ ਦੇ ਵਿੱਚ ਬੈਚਲਰ ਆ ਤੇ ਮਾਸਟਰ ਆ।
ਹੂੰ ਹੂੰ
ਬਾਰ੍ਹਵੀਂ ਵਾਲਾ ਬੱਚਾ ਬੈਚਲਰ 'ਚ ਜਾਊਗਾ ਤੇ ਜਿਹਨੇ ਗ੍ਰੈਜੂਏਸ਼ਨ ਕੀਤੀ ਆ ਉਹ ਮਾਸਟਰ 'ਚ ਜਾਊਗਾ, ਠੀਕ ਆ।
ਹੂੰ
ਹੁਣ ਉਹ ਕਾਲਜ ਦੇ ਵਿੱਚ ਵੀ ਦੋ ਚਾਰ ਮਹੀਨੇ ਹੀ ਲਾਉਂਦਾ ਆ, ਉਸ ਤੋਂ ਬਾਅਦ ਜ਼ਿਆਦਾ ਫੋਕਸ ਪੰਜਾਬੀ ਆਪਣਾ ਕੰਮ ਤੇ ਕਰਦੇ ਆ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਪੰਜਾਬੀ ਪੜ੍ਹਨ ਦੇ ਚਾਹਵਾਨ ਨਹੀਂ ਹੁੰਦੇ ਉੱਥੇ?
ਪੱਕੇ ਸਾਰਿਆਂ ਨੇ ਹੋ ਜਾਣਾ।
ਹੂੰ
america ਇਹੋ ਜਿਹਾ ਦੇਸ਼ ਆ, ਮੈਂ ਤਾਂ ਨਹੀਂ ਸੁਣਿਆ ਵੀ ਕੋਈ ਯੂ ਐਸ ਏ ਤੋਂ ਮੁੜ ਕੇ ਆਇਆ, ਠੀਕ ਹੈ ਭਾਜੀ ਨਾ, ਮੈਂ ਸੱਚੀ ਨਹੀਂ ਸੁਣਿਆ ਕਦੀ ਵੀ ਕੋਈ ਯੂ ਐਸ ਏ ਤੋਂ ਮੁੜ ਕੇ ਆਇਆ।
ਹੂੰ ਪਰ ਇੱਕ ਗੱਲ ਨਹੀਂ ਨਹੀਂ
ਜਿਹੜੇ ਬੱਚੇ ਢਾਈ ਢਾਈ ਸਾਲ ਪਹਿਲਾਂ ਭੇਜੇ ਸੀ, ਉਹਨਾਂ ਦੇ ਪੇਰੈਂਟਸ ਦੁਬਾਰਾ ਆ ਕੇ ਸਾਨੂੰ ਮਠਿਆਈ ਦਾ ਡੱਬਾ ਦੇ ਕੇ ਗਏ ਆ ਕਿ ਸਾਡੇ ਬੱਚੇ ਨੂੰ ਉੱਥੇ ਗ੍ਰੀਨ ਕਾਰਡ ਮਿਲ ਗਿਆ।
ਹੂੰ ਅੱਛਾ, ਮਤਲਬ ਤੁਸੀਂ ਕਹਿੰਦੇ ਹੋ ਉੱਥੇ ਜਿੰਨੇ ਵੀ ਇਹ ਪੱਕੇ ਸਾਰਿਆਂ ਨੇ ਹੋ ਜਾਣਾ।
ਸਾਰਿਆਂ ਨੇ ਹੋ ਜਾਣਾ ਪੱਕੇ। america ਬਹੁਤ ਵੱਡਾ, ਉਹਨਾਂ ਨੂੰ ਬੰਦਿਆਂ ਦੀ ਇਸ ਟਾਈਮ ਬਹੁਤ ਲੋੜ ਆ, ਮੈਨ ਪਾਵਰ ਦੀ ਬਹੁਤ ਲੋੜ ਆ ਉਹਨਾਂ ਨੂੰ
ਪਰ ਇਹ ਵੀ ਗੱਲ ਆ, ਤੁਸੀਂ ਆਪ ਕਿਹਾ ਵੀ ਦੋ ਨੰਬਰ 'ਚ ਤੁਸੀਂ ਨਹੀਂ ਭੇਜਦੇ, ਪਰ ਹੁਣ ਗੱਲ ਹੈ ਵਾ ਤੁਹਾਡੇ ਇੰਡਸਟਰੀ ਨੂੰ ਲੋਕੀ, ਮੈਂ ਪਹਿਲਾਂ ਵੀ ਇਹੀ ਗੱਲ ਕਹੀ ਆ ਵੀ ਭੈੜਾ ਬਹੁਤ ਗਿਣਨ ਲੱਗ ਗਏ ਵੀ ਇਹ ਦੋ ਨੰਬਰ 'ਚ ਵੀ ਭੇਜ ਦਿੰਦੇ ਆ, ਇਹ ਜੰਗਲਾਂ ਰਾਹੀਂ ਵੀ ਭੇਜ ਦਿੰਦੇ ਨੇ, ਇਹ ਡੋਂਕੀ ਲਵਾ ਕੇ ਵੀ ਭੇਜ ਦਿੰਦੇ ਆ, ਫਿਲਮ ਤੱਕ ਡੋਂਕੀ ਬਣ ਗਈ ਵੀ ਏਜੰਟਸ ਦੇ ਜੋ ਹਾਲਾਤ ਨੇ।
ਜੀ। ਦੇਖੋ ਬਣ ਗਈ ਜੀ, ਬਣ ਗਈ। ਹਾਂਜੀ ਹਾਂਜੀ ਬਿਲਕੁਲ। ਹੁਣ ਇਹਦੇ ਵਿੱਚ ਭਾਜੀ ਸਿੱਧੀ ਸਿੱਧੀ ਜੀ ਗੱਲ ਆ, ਹਰ ਬੰਦੇ ਦਾ ਆਪਣਾ ਕਾਰੋਬਾਰ ਆ, ਠੀਕ ਆ।
ਹੂੰ
ਹਰ ਬੰਦੇ ਉਹਨੇ ਕਰਨਾ ਹੀ ਆ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਵੀ ਉਹ ਡੌਂਕੀ ਲਵਾ ਕੇ ਭੇਜਦਾ ਉਹ ਮਾੜਾ ਨਹੀਂ।
ਹੂੰ
ਜਦੋਂ ਡੌਂਕੀ ਵਾਲਿਆਂ ਦਾ ਵੀ ਬੰਦਾ ਬਾਹਰ ਪਹੁੰਚ ਜਾਂਦਾ ਨਾ, ਤਾਂ ਅਸੀਸਾਂ ਉਹਨਾਂ ਨੂੰ ਵੀ ਉਨੀਆਂ ਮਿਲਦੀਆਂ, ਠੀਕ ਹੈ ਨਾ।
ਹੂੰ
ਉਹਨਾਂ ਤੋਂ ਉਹ ਬੰਦੇ ਜਾਂਦੇ ਆ ਜਿਹੜੇ ਇੰਟਰਵਿਊ ਨਹੀਂ ਦੇ ਸਕਦੇ, ਜਿਹੜੇ ਜਿਨ੍ਹਾਂ ਦਾ ਪੜ੍ਹਾਈ ਦੇ ਨਾਲ ਲਿੰਕ ਨਹੀਂ ਹੈਗਾ ਜਾਂ ਜਿਹੜੇ ਪੜ੍ਹੇ ਨਹੀਂ ਹੈਗੇ, ਠੀਕ ਹੈ।
ਹੂੰ ਹੂੰ
ਨਾਲੇ ਦੂਜੀ ਗੱਲ, ਇਹ ਇਹ ਪ੍ਰੋਸੈਸ ਹੀ ਵੱਖਰਾ ਹੋ ਗਿਆ ਸਟੱਡੀ ਦਾ।
ਹੂੰ
ਜੈਨੂਅਨ ਜਾਣਾ, ਇੱਥੋਂ ਜਹਾਜ਼ 'ਚ ਬਹਿਣਾ, ਉੱਥੇ ਆਰਾਮ ਨਾਲ ਜਹਾਜ਼ 'ਚ ਏਅਰਪੋਰਟ 'ਤੇ ਉਤਰ ਜਾਣਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਸਾਰਿਆਂ ਨੇ ਕੰਮ ਕਰੀ ਜਾਣਾ। ਜਿਹੜੇ ਡੌਂਕੀ ਲਵਾ ਕੇ ਭੇਜਦੇ ਆ ਉਹਨਾਂ ਨੇ ਵੀ ਕੰਮ ਕਰਨਾ ਆ, ਠੀਕ ਆ, ਉਹਨਾਂ ਦੇ ਵੀ ਬੰਦੇ ਜਾਂਦੇ ਆ, ਜੈਨੂਅਨ ਤਰੀਕੇ ਨਾਲ ਵੀ ਬੰਦੇ ਜਾਂਦੇ ਆ।
ਤੁਹਾਡੇ ਕੋਲ ਤਾਂ ਨਹੀਂ ਕੋਈ ਆਊਗਾ, ਤੁਸੀਂ ਬਾਅਦ ਚ ਕਹੋਗੇ ਵੀ ਹਾਂ ਸਟੱਡੀ ਵੀਜ਼ਾ ਨਹੀਂ, ਇੰਟਰਵਿਊ ਨਹੀਂ ਕਲੀਅਰ ਹੁੰਦੀ, ਚੱਲ ਸਾਡਾ ਯਾਰ ਦੋਸਤ ਹੈਗਾ ਡੰਕੀ ਦਾ ਵੀ ਕੰਮ ਕਰਦਾ?
ਭਾਜੀ ਦੇਖੋ, ਯਾਰ ਦੋਸਤ ਤਾਂ ਸਾਡੇ ਬਹੁਤ ਨੇ, ਪਰ ਆਪਾਂ ਕਦੀ ਕੀਤਾ ਹੀ ਨਹੀਂ, ਸਾਨੂੰ ਲੋੜ ਹੀ ਨਹੀਂ ਹੈਗੀ।
ਹੂੰ ਹੂੰ
ਦੋ ਸਾਡੇ ਉੱਦਾਂ ਹੀ ਵੀਜ਼ੇ ਵਧੀਆ ਆ ਰਹੇ ਆ, ਬਹੁਤ ਵਧੀਆ।
america ਦੇ।
ਸਾਡਾ ਇੰਸਟਾਗ੍ਰਾਮ ਪੇਜ ਦੇਖੋ ਤੁਸੀਂ, ਪ੍ਰੋਪਰ ਡੇਲੀ ਵੀਜ਼ਾ ਪੈਂਦਾ ਉੱਥੇ ਨਵੇਂ ਤੋਂ ਨਵਾਂ ਜੀ।
ਪਰ ਇਹ ਜਦੋਂ ਲੋਕੀ canada ਪ੍ਰਮੋਟ ਕਰ ਰਹੇ ਸੀ, ਉਦੋਂ ਤੁਸੀਂ america ਵੱਲ ਕਿਉਂ ਚੱਲੇ?
ਅਸੀਂ ਉਦੋਂ ਵੀ america ਹੀ ਕਰਦੇ ਸੀ। ਸਾਡਾ ਪ੍ਰੋਡਕਟ ਆ, ਬਹੁਤ ਪੁਰਾਣਾ ਪ੍ਰੋਡਕਟ ਆ ਸਾਡਾ ਇਹ, ਕਿਉਂਕਿ ਯੂ ਐਸ ਏ ਵੀਜ਼ਾ ਬਹੁਤ ਵਧੀਆ ਦੇ ਰਿਹਾ ਆ, ਚਾਰ ਪੰਜ ਪਿਛਲੇ ਪੰਜ ਕੁ ਸਾਲ ਤੋਂ ਬਹੁਤ ਵਧੀਆ ਦੇ ਰਿਹਾ।
ਉਹੀ ਤਾਂ ਮੈਂ ਪੁੱਛ ਰਿਹਾ, ਉਦੋਂ ਉਦੋਂ ਕਿਉਂ ਚੱਲੇ? ਹੂੰ ਹੂੰ
ਪਹਿਲਾਂ ਕੀ ਸੀਗਾ, ਪਹਿਲਾਂ ਅਵੇਅਰਨੈਸ ਘੱਟ ਸੀਗੀ ਬੱਚਿਆਂ ਦੇ ਵਿੱਚ ਜਾਂ ਬੱਚਿਆਂ ਦੇ ਮਾਪਿਆਂ ਦੇ ਵਿੱਚ।
ਘੱਟ ਸੀ। ਹੂੰ
ਉਹ ਸਾਰੇ ਜਾਣਿਆਂ ਦਾ ਇੱਕੋ ਹੀ ਚੀਜ਼ ਸੀ ਕਿ ਸ਼ਾਇਦ ਦੋ ਨੰਬਰ 'ਚ ਹੀ america ਜਾਇਆ ਜਾ ਸਕਦਾ, ਹੁਣ ਜਿੱਦਾਂ ਹੀ ਵੀਜ਼ਾ ਦੇਖਦੇ ਆ, ਠੀਕ ਆ, ਤੇ ਉਹਦੇ ਨਾਲ ਦੇ ਜਿਹੜਾ ਬੱਚੇ ਦਾ ਵੀਜ਼ਾ ਆ, ਉਹਦੇ ਨਾਲ ਦੇ ਦੋ ਚਾਰ ਫਰੈਂਡਸ ਵੀ ਅਪਲਾਈ ਕਰਦੇ ਆ ਕਿ ਹਾਂ, ਇਹ ਸਿੱਧੇ ਤਰੀਕੇ ਦੇ ਨਾਲ ਘੱਟ ਪੈਸਿਆਂ 'ਚ ਅਮਰੀਕਾ ਚਲ ਗਿਆ ਤੇ ਮੈਂ ਵੀ ਜਾਵਾਂ।
ਬਿਲਕੁਲ ਸਹੀ ਗੱਲ। ਹੂੰ ਮਤਲਬ
ਹੁਣ ਇੱਕ ਅਵੇਅਰਨੈਸ ਹੁਣ ਹੋਰ ਵਧਣੀ ਆ ਅਵੇਅਰਨੈਸ, ਤਾਂ ਕਰਕੇ ਅੱਜ ਦੇ ਟਾਈਮ ਤੇ ਹਰ ਇੱਕ ਕੰਸਲਟੈਂਟ ਨੇ ਐਡ ਹੀ ਅਮਰੀਕਾ ਦੀ ਛੱਡ ਦਿੱਤੀ ਹੋਈ ਹੈ ਜੀ।
ਹੂੰ ਹੂੰ
ਹੁਣ ਸਾਨੂੰ ਸਮਝਾਉਣਾ ਵੀ ਬਹੁਤ ਘੱਟ ਪੈਣਾ।
ਤੁਸੀਂ ਆਪ ਹੀ ਪਹਿਲਾਂ ਆ ਗਏ ਵੀ ਉਹ ਐਡ ਛੱਡਣ ਤੇ ਅਸੀਂ ਪਹਿਲਾਂ ਇੰਟਰਵਿਊ ਦੇ ਦਈਏ ਉੱਥੇ।
ਨਹੀਂ, ਚਲੋ ਸਾਡੀਆਂ ਤਾਂ ਪਹਿਲਾਂ ਤੋਂ ਹੀ ਚੱਲੀ ਜਾਂਦੀਆਂ। ਤੁਹਾਡੇ ਮੰਚ ਤੇ ਆਪਾਂ ਮੇਰੇ ਖਿਆਲ ਨਾਲ ਤੀਜੀ ਚੌਥੀ ਵਾਰ ਤੁਹਾਡੇ ਵੱਲੋਂ ਬੁਲਾਵਾ ਸੀਗਾ ਸਾਨੂੰ।
ਹਾਂਜੀ। ਹੂੰ
ਹਰ ਵਾਰੀ ਆਪਾਂ ਅਮਰੀਕਾ ਦੀ ਹੀ ਗੱਲ ਕੀਤੀ ਆ, ਈਵਨ ਕਿ ਲਾਈਵ ਵੀਜ਼ੇ ਵੀ ਦਿਖਾਉਂਦੇ ਰਹਿੰਦੇ ਆਪਾਂ ਜੀ।
ਹੂੰ ਹੂੰ ਪਰ ਇਹ ਮੈਂ ਪੁੱਛਣਾ ਚਾਹਾਂਗਾ ਵੀ ਤੁਸੀਂ ਵੀਜ਼ਾ ਤਾਂ ਦੱਸਤਾ ਵੀ ਚਲੋ ਇੰਨਾ ਸੌਖਾ ਨਹੀਂ ਹੈ ਤੇ ਇੰਨਾ ਔਖਾ ਵੀ ਨਹੀਂ ਹੈ, ਤੇ ਹੁਣ ਜੇ ਇੱਕ ਵਿਅਕਤੀ ਜਾਣਾ ਚਾਹੁੰਦਾ ਤਾਂ ਖਰਚਾ ਕਿੰਨਾ ਕੁ ਹੋਏਗਾ? ਕਿ ਉਹਨੂੰ ਤੀਹ ਪੈਂਤੀ ਲੱਖ ਕੋਲ ਰੱਖਣ ਦੀ ਲੋੜ ਨਹੀਂ?
ਮੈਂ ਪਹਿਲਾਂ ਦੱਸਿਆ ਕਿ canada ਤੋਂ ਵੀ ਘੱਟ ਖਰਚਾ, ਅੱਧੇ ਤੋਂ ਵੀ ਘੱਟ ਖਰਚਾ, ਬਾਰਾਂ ਤੋਂ ਤੇਰਾਂ ਲੱਖ ਰੁਪਏ ਦਾ ਅਮਰੀਕਾ ਵਾਸਤੇ ਖਰਚਾ ਆਉਣਾ ਆ, ਠੀਕ ਆ।
ਅੱਧ ਤੋਂ ਵੀ। ਹੂੰ
ਜਿਹੜੇ ਬੱਚੇ canada ਜਾਂਦੇ ਸੀ, ਉਹਨਾਂ ਦਾ ਇਸ ਟਾਈਮ ਤੀਹ ਤੋਂ ਬੱਤੀ ਲੱਖ ਰੁਪਈਆ ਖਰਚਾ ਹੈ। ਸੋ ਇੱਥੇ ਕਿਸੇ ਤਰ੍ਹਾਂ ਦਾ ਕੋਈ ਜੀ ਆਈ ਸੀ ਨਹੀਂ ਜਾਣਾ, ਠੀਕ ਆ।
ਹੂੰ
ਸਿਰਫ ਆਪਣੀ ਫੀਸ ਬੱਚੇ ਨੇ ਭੇਜਣੀ ਆ ਤੇ ਅਮਰੀਕਾ ਜਾ ਸਕਦਾ।
ਰਹਿਣ ਸਹਿਣ ਦਾ ਕੀ ਖਰਚਾ? ਕਿਉਂਕਿ canada ਦੇ ਵਿੱਚ ਅਸੀਂ ਨੈਗੇਟਿਵਿਟੀ ਬਹੁਤ ਦੇਖ ਲਈ, ਕੰਮ ਨਹੀਂ ਮਿਲਦਾ।
ਰਹਿਣ ਸਹਿਣ ਦਾ ਜੀ
ਚਲੋ ਦੂਜੇ ਪਾਸੇ ਦੇਖਿਆ ਵੀ ਕੰਮ ਲੋਕਾਂ ਨੂੰ ਕਈਆਂ ਨੂੰ ਮਿਲ ਵੀ ਰਿਹਾ ਜਿਨ੍ਹਾਂ ਕੋਲ ਸਕਿੱਲਸ ਨੇ, ਠੀਕ ਹੈ, ਕੰਮ ਨਹੀਂ ਮਿਲ ਰਿਹਾ, ਅਕੋਮੋਡੇਸ਼ਨ ਨਹੀਂ ਮਿਲ ਰਹੀ, ਤਾਂ ਅਮਰੀਕਾ ਦੇ ਵਿੱਚ ਕੀ ਹਾਲਾਤ ਹੈ?
ਮਿਲ ਰਿਹਾ, ਠੀਕ ਹੈ।
ਕਿਉਂਕਿ ਅਮਰੀਕਾ ਦੇ ਬਾਰੇ ਨਾ ਅਸੀਂ, ਮੈਂ ਇੱਕ ਮਿੰਟ ਸਵਾਲ ਪੂਰਾ ਹੋਣ ਦਿਓ, ਅਮਰੀਕਾ ਬਾਰੇ ਅਸੀਂ ਅਕਸਰ ਸੁਣਦੇ ਆਏ ਹਾਂ ਵੀ ਰੇਸਿਜ਼ਮ ਵੀ ਆ ਉੱਥੇ।
ਅਮਰੀਕਾ ਦੇ ਵਿੱਚ ਦੇਖੋ ਅਸੀਂ ਅੱਜ ਤੱਕ ਜੀ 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 ਮੈਂ ਇੱਥੇ ਦੱਸਦਾ ਹਾਂ ਜੀ, ਅਮਰੀਕਾ ਦੇ ਵਿੱਚ ਸਾਡੇ ਤੋਂ ਅਸੀਂ ਜਿੰਨੇ ਕੁ ਵੀ ਵੀਜ਼ੇ ਅੱਜ ਤੱਕ ਲਵਾਏ ਆ, ਹਰ ਇੱਕ ਦਾ ਕੋਈ ਨਾ ਕੋਈ ਨੋਨ ਉੱਥੇ ਹੁੰਦਾ।
ਹੂੰ ਹੁੰਦਾ ਹੂੰ
ਰਹਿਣ ਦੀ ਤਾਂ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਨਾ ਹੀ ਆਉਂਦੀ ਆ ਕੰਮ ਦੀ ਪ੍ਰੋਬਲਮ, ਠੀਕ ਆ।
ਹੂੰ ਕੰਮ ਦੀ ਪ੍ਰੋਬਲਮ।
ਇੱਦਾਂ ਦੀ ਮੈਂ ਨਹੀਂ ਅੱਜ ਤੱਕ ਸੁਣਿਆ। ਤੇ ਮੈਂ ਨਾਲੇ ਅਸੀਂ ਨਾ ਜਦੋਂ ਸਾਡੇ ਤੋਂ ਸਟੂਡੈਂਟ ਦਾ ਵੀਜ਼ਾ ਆਉਂਦਾ ਆ, ਅਸੀਂ ਬੱਚੇ ਨੂੰ ਪਹਿਲਾਂ ਗਾਈਡ ਕਰੀਦਾ, ਠੀਕ ਆ।
ਹੂੰ
ਉਹਦੇ ਪੇਰੈਂਟਸ ਵੀ ਬੈਠੇ ਹੁੰਦੇ ਆ ਲਾਸਟ ਦੇ ਵਿੱਚ ਜਿੱਦਣ ਵੀਜ਼ਾ ਲੱਗ ਗਿਆ, ਫਿਰ ਉਹਨਾਂ ਨੂੰ ਸਮਝਾਈਦਾ ਵੀ ਸਟੂਡੈਂਟ ਜਿਹੜੀ ਲਾਈਫ ਆ ਨਾ, ਇਹ ਸਟਰਗਲ ਆ।
ਹੂੰ ਹੂੰ ਹੂੰ
ਇੱਥੇ ਤਾਂ ਮਾਂ ਪਿਓ ਘਰ ਬੈਠੇ ਆ, ਜਦੋਂ ਆਪਾਂ ਚਲੋ ਪਿੰਡ ਸ਼ਹਿਰ 'ਚ ਕਿਤੇ ਕਾਲਜ ਪੜ੍ਹਦੇ ਆ ਤਾਂ ਘਰ ਆ ਕੇ ਰੋਟੀ ਖਾ ਲਈ, ਠੀਕ ਆ, ਜਾਂ ਘਰ ਚੱਲ ਗਏ ਸ਼ਾਮ ਨੂੰ ਲੇਟ ਵੀ ਚੱਲ ਗਏ।
ਹੂੰ ਹੂੰ
ਉੱਥੇ ਮਾਂ ਪਿਓ ਸਿਰ 'ਤੇ ਨਹੀਂ ਹੈਗੇ ਸਟੂਡੈਂਟ ਦੇ ਨਾਲ। ਸਟੂਡੈਂਟ ਲਾਈਫ ਦੇ ਵਿੱਚ ਜਦੋਂ ਬੱਚਾ ਅਬਰੋਡ ਚੱਲ ਜਾਂਦਾ ਤੇ ਉੱਥੇ ਰੋਟੀ ਬਣਾਉਣੀ ਵੀ ਆਪ ਪੈਣੀ ਆ, ਕੰਮ ਵੀ ਆਪ ਕਰਨਾ ਪੈਣਾ ਆ। ਕਈ ਵੇਲੇ ਮੈਂ ਕਹਿੰਦਾ ਹੁੰਦਾ ਆਪਣਾ ਦੋ ਤਿੰਨ ਮਹੀਨੇ ਦਾ ਖਰਚਾ ਨਾਲ ਲੈ ਕੇ ਜਾਓ, ਜਿੰਨਾ ਮਰਜ਼ੀ ਕੰਮ ਹੋਵੇ ਜਿਹੜੀ ਮਰਜ਼ੀ ਕੰਟਰੀ 'ਚ। ਕਈ ਵੇਲੇ ਕੰਮ ਫਾਈਂਡ ਕਰਨ ਨੂੰ ਵੀ ਟਾਈਮ ਲੱਗਦਾ, ਕਈ ਵੇਲੇ ਬੱਚੇ ਨੂੰ ਕੰਮ ਨਹੀਂ ਪਸੰਦ ਆਉਂਦਾ ਕਿ ਯਾਰ ਨਹੀਂ, ਮੈਂ ਮੇਰੇ ਲੈਵਲ ਦਾ ਕੰਮ ਨਹੀਂ, ਮੇਰੀ ਪੜ੍ਹਾਈ ਕਿਹੜੀ ਆ ਤੇ ਮੈਂ ਕੰਮ ਕਿਹੜਾ ਕਰਨਾ, ਮੈਂ ਨਹੀਂ ਕਰਨਾ।
ਟਾਈਮ ਲੱਗਦਾ। ਹੂੰ ਹੂੰ
ਇਸ ਵੇਲ ਇਸ ਕਰਕੇ ਥੋੜ੍ਹਾ ਅਵੇਅਰ ਹੋ ਕੇ ਜਾਓ। ਅਸੀਂ ਤਾਂ ਭਾਜੀ ਹਰ ਇੱਕ ਨੂੰ ਅਵੇਅਰ ਕਰੀਦਾ ਵੀਜ਼ੇ ਤੋਂ ਬਾਅਦ ਵੀ ਜੀ।
ਹੂੰ ਅਮਰੀਕਾ ਦੇ ਨਾਂ ਤੇ ਨਾ ਲੋਕਾਂ ਨੂੰ ਦੋ ਨੰਬਰ ਬੜਾ ਯਾਦ ਆ ਜਾਂਦਾ। ਗਾਣਾ ਵੀ ਸੀਗਾ, ਗਾਣਾ ਵੀ ਆਇਆ ਸੀ ਵੀ ਚਲੋ ਉਹਦੀਆਂ ਮੈਂ ਵੈਸੇ ਦੱਸ ਦਿੰਦਾ ਵੀ ਹੱਸ ਕੇ ਨਾ ਕਹਿ ਦੇ ਕਿੱਥੇ ਦੋ ਨੰਬਰੀ, ਮੁੰਡਾ ਪਿੰਡ 'ਚ ਵੱਜੇ ਅਮਰੀਕਾ ਵਾਲਾ ਨਹੀਂ।
ਹਾਂਜੀ ਹਾਂਜੀ ਚਲੋ ਉਹ ਗਾਣਾ ਵੀ ਬਹੁਤ ਸੋਹਣਾ ਵੀਰ ਨੇ ਗਾਇਆ ਆ ਤੇ ਅਸੀਂ ਵੀ ਉਹਦੀਆਂ ਸਟੋਰੀਆਂ ਪਾਉਂਦੇ ਰਹਿੰਦੇ ਜਦੋਂ ਸਾਡੇ ਵੀਜ਼ੇ ਆਉਂਦੇ ਆ, ਠੀਕ ਆ।
ਹੂੰ <laughs>
ਤੇ ਵਧੀਆ ਆ ਗਾਣਾ ਵੀ ਵਧੀਆ, ਤੇ ਚਲੋ ਉਹਨਾਂ ਨੇ ਆਪਣਾ ਵਧੀਆ ਗਾਇਆ ਗਾਣਾ ਤੇ ਚੱਲਿਆ ਵੀ ਬਹੁਤ ਹੈ ਗਾਣਾ।
ਹੂੰ ਹਾਂ,
ਤੁਹਾਨੂੰ ਦੱਸਿਆ ਅਸੀਂ ਤਾਂ ਸਟੋਰੀਆਂ ਪਾਉਂਦੇ ਹੀ ਰਹਿੰਦੇ ਆ।
ਬਟ ਉਹ ਗੱਲ ਹੈ ਨਾ, ਉਹਨਾਂ ਨੇ ਦੋ ਨੰਬਰ ਦੇ ਕੇਸ 'ਚ ਪਾਇਆ, ਤੁਸੀਂ ਤੁਸੀਂ ਇੱਕ ਨੰਬਰ ਵਾਲੇ ਦੇ ਇੱਕ ਨੰਬਰ।
ਆਪਾਂ ਇੱਕ ਨੰਬਰ ਵਾਲੇ ਵੀਜ਼ੇ ਦਿਖਾ ਕੇ ਪਾ ਦਈਦਾ।
ਹੂੰ ਤੇ ਫਿਰ ਮੈਂ ਕਹਿਣਾ ਚਾਹਾਂਗਾ ਸਟੂਡੈਂਟਸ ਨੂੰ ਹੁਣ ਕੀ ਕਹਿਣਾ ਚਾਹੋਗੇ?
ਹਾਂਜੀ, ਤੇ ਜੀ ਜੀ
ਚਲੋ ਸਵਾਲ ਜਵਾਬ ਬਹੁਤ ਹੋਏ, ਪਰ ਮੈਂ ਕਹਿੰਦਾ ਵੀ ਇਨਫੋਰਮੇਸ਼ਨ ਵੀਡੀਓ ਇਹ ਹੋਣੀ ਚਾਹੀਦੀ ਹੈ।
ਜੀ
ਜਿਹੜਾ ਸਟੂਡੈਂਟ ਇਸ ਸਮੇਂ ਟੈਨਸ਼ਨ ਦੇ ਵਿੱਚ ਹੈ, ਮੈਂ ਕਈ ਸਟੂਡੈਂਟਸ ਆਪ ਦੇਖ ਲਏ ਵੀ ਉਹ ਸੋਚਾਂ ਦੇ ਵਿੱਚ ਹੈ, ਬਾਹਰ ਜਾਣਾ ਚਾਹੁੰਦੇ ਆ। ਬਾਹਰ ਜਾਣ ਅਸੀਂ ਨਹੀਂ ਰੋਕ ਸਕਦੇ, ਮੈਂ ਸਿੱਧਾ ਕਹਿੰਦਾ ਵੀ ਜਿੰਨਾ ਮਰਜ਼ੀ ਕਹਿ ਲਈਏ, ਜਿੰਨੇ ਜਾਣਾ, ਜਿਹਦਾ ਉਹਦੇ ਰੋਟੇ ਪਾਣੀ ਹੈ ਉੱਥੇ ਲਿਖਿਆ, ਉਹਨੇ ਜਾਣਾ ਹੀ ਜਾਣਾ।
ਜਾਣਾ ਆ ਜੀ।
ਤੇ
ਬਹੁਤ ਵਧੀਆ ਗੱਲ ਕੀਤੀ ਭਾਜੀ। ਦਾਣਾ ਪਾਣੀ ਜਿਹਦਾ ਜਿੱਥੇ ਲਿਖਿਆ ਆ ਉਹਨੇ ਉੱਥੇ ਹੀ ਜਾਣਾ।
ਹੂੰ ਜਾਣਾ ਹੀ ਜਾਣਾ,
ਜੇ ਉਹਦਾ canada ਨਹੀਂ ਲਿਖਿਆ, ਉਹਦਾ america ਲਿਖਿਆ ਤਾਂ ਉਹ america ਜਾਊਗਾ, ਜੇ ਆਸਟ੍ਰੇਲੀਆ ਲਿਖਿਆ ਤਾਂ ਆਸਟ੍ਰੇਲੀਆ ਹੀ ਜਾਊਗਾ।
ਆਸਟ੍ਰੇਲੀਆ ਜਾਊਗਾ।
ਸੋ ਸਟੂਡੈਂਟ ਨੂੰ ਇੱਥੇ ਜਿਹੜੀ ਇਨਫੋਰਮੇਸ਼ਨ ਦੇਣਾ ਚਾਹੁੰਦੇ ਆਪਾਂ ਕਿ ਪਲੱਸ ਟੂ ਕੀਤੀ ਆ ਵਿਦਆਊਟ ਆਇਲਸੋਂ, ਆਇਲਸ ਨਹੀਂ ਵੀ ਕੀਤੀ, ਦੋ ਚਾਰ ਮਿੰਟ ਇੰਗਲਿਸ਼ ਦੇ ਵਿੱਚ ਜਵਾਬ ਦੇ ਸਕਦੇ ਹੋ ਵੀਜ਼ਾ ਆਫਿਸਰ ਨੂੰ, ਤਾਂ america ਦੀ ਆਪਸ਼ਨ ਤੁਹਾਡੇ ਤੋਂ ਵਰਲਡ ਦੀ ਪਹਿਲੇ ਨੰਬਰ ਦੀ ਆਪਸ਼ਨ ਬਹੁਤ ਹੀ ਵਧੀਆ ਹੈ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਖਰਚਾ ਹੈਗਾ ਇਹਦਾ ਬਾਰਾਂ ਤੇਰਾਂ ਲੱਖ ਰੁਪਏ ਦਾ ਜਿਹੜਾ america ਦਾ ਖਰਚਾ ਹੈ, ਤੁਹਾਨੂੰ ਮੈਂ ਦੱਸ ਦਿੰਦਾ।
ਹੂੰ
ਅਤੇ ਸਾਨੂੰ ਮਿਲ ਸਕਦੇ ਹੋ, ਕਾਲ ਕਰ ਸਕਦੇ ਹੋ ਸਾਡੇ ਨੰਬਰ 'ਤੇ ਨੱਬੇ ਤੇਈ ਇੱਕ ਸੌ ਅਠਤਾਲੀ ਇੱਕ ਸੌ ਅਠਤਾਲੀ 'ਤੇ। ਬਾਈ ਚਾਂਸ ਜੇ ਫੋਨ ਨਹੀਂ ਚੱਕ ਹੁੰਦਾ ਸਾਡੀ ਟੀਮ ਤੋਂ ਤਾਂ ਸਾਨੂੰ WhatsApp 'ਤੇ ਮੈਸੇਜ ਛੱਡ ਦਿਓ, ਅਸੀਂ ਤੁਹਾਨੂੰ ਆਪਣਾ ਪ੍ਰੋਪਰ ਐਡਰੈਸ ਭੇਜ ਦਿੰਦੇ ਹਾਂ।
ਹੂੰ
ਸਾਡਾ Facebook page, Instagram page ਦੇਖੋ, ਪਹਿਲਾਂ ਲੱਗੇ ਹੋਏ ਰੀਸੈਂਟ ਵੀਜ਼ੇ ਦੇਖੋ, ਫੇਰ ਹੀ ਕਿਤੋਂ ਵੀ ਅਪਲਾਈ ਕਰੋ।
ਹੂੰ
ਜਿਹਦਾ ਵੀ ਤੁਸੀਂ ਅਪਲਾਈ ਵੀ ਕਰਨਾ, ਭਾਵੇਂ ਸਾਡੇ ਤੋਂ ਕਰਨਾ ਭਾਵੇਂ ਕਿਸੇ ਹੋਰ ਤੋਂ ਕਰਨਾ america ਦਾ ਵੀਜ਼ਾ, ਪਹਿਲਾਂ ਬਸ ਵੀਜ਼ੇ ਲੱਗੇ ਹੋਏ ਦੇਖੋ ਪੁਰਾਣੇ ਉਹਨਾਂ ਦੇ ਕਿ ਦਸੰਬਰ ਦੇ ਵਿੱਚ ਉਹਨਾਂ ਨੇ ਕਿੰਨੇ ਕੁ ਵੀਜ਼ੇ ਲਵਾਏ ਲਾਸਟ ਇਨਟੇਕ 'ਚ।
ਹੂੰ ਮੈਂ ਨਾ ਇੱਕ ਇੰਟਰਵਿਊ ਦੇ ਵਿੱਚ ਹੀ ਤੁਸੀਂ ਪ੍ਰੋਡਕਟ ਗੱਲ ਕਹੀ, ਮਤਲਬ ਕੰਸਲਟੈਂਟ ਜਿਹੜੇ ਆ ਉਹ ਪ੍ਰੋਡਕਟ ਹੀ ਸਮਝਦੇ ਆ, ਦੇਸ਼ਾਂ ਨੂੰ ਵੀ ਪ੍ਰੋਡਕਟ ਸਮਝਦੇ ਆ ਤੇ ਸਟੂਡੈਂਟਸ ਨੂੰ ਵੀ।
ਜੀ ਦੇਖੋ, ਪ੍ਰੋਡਕਟ ਨਹੀਂ, ਸਟੂਡੈਂਟ ਨੂੰ ਨਹੀਂ ਪ੍ਰੋਡਕਟ ਸਮਝਦੇ, ਇਹ ਤਾਂ ਇੱਕ ਪ੍ਰੋਡਕਟ ਹੋ ਗਿਆ ਨਾ ਵੀ ਅਸੀਂ ਯੂ ਐਸ ਏ ਕਰਦੇ ਹਾਂ, ਕੋਈ ਬੰਦਾ canada ਕਰਦਾ।
ਹੂੰ
ਹੁਣ ਮੇਰੇ ਤੋਂ ਕਈ ਵੇਲੇ ਕਲਾਇੰਟ ਆ ਜਾਂਦੇ ਵੀ canada ਸਟੱਡੀ, ਮੈਂ ਕਹਿੰਦਾ ਸੌਰੀ ਮੈਂ ਨਹੀਂ ਕਰਦਾ ਜੀ, ਕਿਸੇ ਜਿਹੜਾ ਹੋਰ ਕਰਦਾ ਉਹ ਤੋਂ ਕਰਾ ਲਓ, ਸਾਨੂੰ ਦੱਸ ਦਿਓ ਕਿਹੜਾ ਬੰਦਾ ਵਧੀਆ ਕਰਦਾ।
ਹੂੰ ਹੂੰ ਹੂੰ
ਅਸੀਂ ਕਿਹਾ ਵੀ ਤੁਸੀਂ ਫਾਈਂਡ ਕਰ ਲਓ, ਆਪਾਂ ਨਹੀਂ ਕਿਸੇ ਦਾ ਤੁਹਾਨੂੰ ਪਤਾ ਦੇਣਾ, ਠੀਕ ਹੈ ਨਾ।
ਹੂੰ
ਸੋ ਇਹਨੂੰ ਪ੍ਰੋਡਕਟ ਕਹਿ ਦਿੰਦੇ ਆ ਵੀ ਅਸੀਂ canada ਕਰਦੇ ਹਾਂ ਜਾਂ ਅਸੀਂ america ਕਰਦੇ, ਅਸੀਂ ਆਹ ਦੋ ਪ੍ਰੋਡਕਟ ਕਰਦੇ ਹਾਂ, ਬਾਕੀ ਨਹੀਂ ਕਰਦੇ।
ਹੂੰ
ਜੀ
ਮੈਂ ਨਾ ਹੁਣ ਚਲੋ ਇੱਕ ਲਕੀਰ ਤੋਂ ਹਟ ਕੇ ਵੀ ਸਵਾਲ ਪੁੱਛਣਾ ਚਾਹਾਂਗਾ ਵੀ ਪਿੱਛੇ ਭਾਨਾ ਸਿੱਧੂ ਬੜਾ ਫੇਮਸ ਹੋਇਆ, ਪੈਸੇ ਉਹਨੇ ਬੜਿਆਂ ਤੋਂ ਵਾਪਸ ਕਰਾਏ।
ਜੀ ਜੀ
ਤੁਹਾਡੇ ਇੰਡਸਟਰੀ ਦੇ ਵਿੱਚ ਲੋਕ ਜਿਹੜੇ ਨੇ ਬੜੇ ਉਹ ਤੋਂ ਖਫਾ ਸੀਗੇ,
ਜੀ
ਬੜੇ ਆਪਣੇ ਆਪ ਨੂੰ ਵਧੀਆ ਕਹਿਣ ਵਾਲੇ ਕੰਸਲਟੈਂਟ ਜਿਹੜੇ ਆ ਬੜਿਆਂ ਨੇ ਪੈਸੇ ਪੈਸੇ ਖਾਦੇ ਹੋਏ ਸੀ।
ਹਾਂਜੀ।
ਕਿੱਦਾਂ ਦੇਖਦੇ ਹੋ ਸਾਰਾ ਸਿਨੈਰੀਓ ਨੂੰ?
ਸੋ ਮੈਂ ਭਾਜੀ ਪਹਿਲਾਂ ਵੀ ਇਹਦਾ ਇਹੀ ਆਨਸਰ ਦਿੱਤਾ ਵੀ ਕਿਸੇ ਨੂੰ ਇੰਨੇ ਇੰਨੇ ਪੈਸੇ ਐਡਵਾਂਸ ਨਾ ਦਿਓ, ਵੀਹ ਵੀਹ ਪੰਦਰਾਂ ਪੰਦਰਾਂ ਲੱਖ ਐਡਵਾਂਸ ਨਾ ਦਿਓ।
ਹੂੰ ਹੂੰ
ਸਭ ਤੋਂ ਜ਼ਿਆਦਾ ਠੱਗੀ ਹੁੰਦੀ ਆ ਵਰਕ ਪਰਮਿਟ ਦੇ ਨਾਮ 'ਤੇ, ਠੀਕ ਆ।
ਹੂੰ
ਕੋਈ ਵੀ ਵਰਕ ਪਰਮਿਟ ਅਪਲਾਈ ਨਾ ਕਰੋ। ਜਾਂ ਤਾਂ ਕਿਸੇ ਤੁਹਾਡੇ ਸੱਜਣ ਮਿੱਤਰ ਦਾ ਵੀਜ਼ਾ ਉੱਥੋਂ ਲੱਗਾ ਆ ਪਹਿਲਾਂ ਵਰਕ ਦਾ, ਤਾਂ ਤੁਸੀਂ ਅਪਲਾਈ ਕਰੋ, ਨਹੀਂ ਤਾਂ ਸਿੰਪਲ ਜਿਹਾ ਪ੍ਰੋਸੈਸ ਆ ਸਟੱਡੀ ਵੀਜ਼ੇ ਦਾ ਤੇ ਟੂਰਿਸਟ ਵੀਜ਼ੇ ਦਾ, ਠੀਕ ਆ।
ਹੂੰ
ਖਰਚਾ ਵੀ ਘੱਟ ਆਉਂਦਾ ਇਹਦਾ ਤੇ ਪੈਸੇ ਵੀ ਬਾਅਦ ਚ ਦੇਣੇ ਹੁੰਦੇ ਆ।
ਹੂੰ
ਜਲੰਧਰ ਦੇ ਵਿੱਚ ਤਾਂ ਬਹੁਤ ਘੱਟ ਸੀਨ ਹੁੰਦੇ ਆ ਇਦਾਂ ਦੇ, ਕਿਤੇ ਹੋਰ ਹੁੰਦੇ ਹੋਣ ਤਾਂ ਚਲੋ ਅਸੀਂ ਕਹਿੰਦੇ ਨਹੀਂ।
ਹੂੰ
ਹਰ ਬੰਦੇ ਨੇ ਆਪਣਾ ਕਾਰੋਬਾਰ ਕਰਨਾ ਆ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਵੀ ਸਾਡੀ ਲਾਈਨ ਬਹੁਤ ਚੰਗੀ ਆ, ਠੀਕ ਆ, ਇੱਜ਼ਤ ਵੀ ਬਹੁਤ ਬਣੀ ਹੋਈ ਸੀ ਕੰਸਲਟੈਂਟਸ ਦੀ, ਠੀਕ ਆ, ਕਿਉਂਕਿ ਜਿੰਨੇ ਵੀ ਬੰਦੇ ਅਸੀਂ ਭੇਜਦੇ ਆ ਉਹ ਤਾਂ ਸਾਨੂੰ ਅਸੀਸਾਂ ਹੀ ਦਿੰਦੇ ਆ, ਠੀਕ ਆ।
ਹੂੰ ਹੂੰ
ਸੋ ਇਸ ਲਾਈਨ ਨੂੰ ਚੰਗਾ ਹੀ ਰੱਖੋ ਤੇ ਕਲਾਇੰਟਸ ਨੂੰ ਮੈਂ ਇਹ ਕਹਿੰਦਾ ਵੀ ਅਵੇਅਰ ਰਵੋ, ਫਸੋ ਨਾ, ਕਿ ਜੇ ਕੋਈ ਤੁਹਾਡੇ ਤੋਂ ਵੀਜ਼ੇ ਤੋਂ ਪਹਿਲਾਂ ਹੀ ਪੰਦਰਾਂ ਲੱਖ ਰੁਪਇਆ ਮੰਗਦਾ ਪਿਆ ਤਾਂ ਨਾ ਦਿਓ, ਤੋਂ ਪੇਪਰ ਚੱਕ ਕੇ ਆ ਜਾਓ।
ਹੂੰ ਹੂੰ। ਅੱਛਾ,
ਤੁਸੀਂ ਕਾਹਤੋਂ ਪੈਸੇ ਦਿੰਨੇ? ਅਸੀਂ ਸਾਨੂੰ ਤਾਂ ਕੋਈ ਨਹੀਂ ਦਿੰਦਾ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਨਾ ਤਾਂ ਅਸੀਂ ਕਿਸੇ ਤੋਂ ਮੰਗਦੇ ਵੀ ਨਹੀਂ ਹੈਗੇ ਤੇ ਦਿੰਦਾ ਵੀ ਨਹੀਂ ਕੋਈ।
ਤੁਸੀਂ ਮ- ਕਿ- ਕਿਸ ਤੋਂ ਮੰਗ ਕੇ ਦੇਖੇ ਆ? ਅੱਛਾ। ਹੂੰ ਹੂੰ।
ਪਹਿਲੀ ਗੱਲ ਤਾਂ ਮੰਗੀਦਾ ਹੀ ਨਹੀਂ ਨਾ ਕਿਸੇ ਤੋਂ। ਸੋ ਅਵੇਅਰਨੈਸ ਜ਼ਰੂਰੀ ਆ ਕਲਾਇੰਟਸ ਨੂੰ ਭਾਜੀ, ਨਾ ਫਸੋ, ਪੈਸੇ ਨਾ ਦਿਓ।
ਕ- ਡਰ ਤਾਂ ਨਹੀਂ ਡਰ ਤਾਂ ਨਹੀਂ ਲੱਗਿਆ ਕਦੇ ਐਵੇਂ ਭਾਨੇ ਸਿੱਧੂ ਦੀ ਵੀਡੀਓਜ਼ ਦੇਖ ਕੇ?
ਨਹੀਂ ਭਾਜੀ, ਦੇਖੋ ਆਪਾਂ ਕਿਸੇ ਨਾਲ ਮਾੜਾ ਕੀਤਾ ਹੀ ਨਹੀਂ, ਨਾ ਮਾੜਾ ਕੀਤਾ ਆ ਤੇ ਨਾ ਆਪਾਂ ਕਰਨਾ ਆ।
ਹੂੰ ਕਰਨਾ।
ਰੱਬ ਉਦਾਂ ਹੀ ਖਰਚੇ ਜੋਗੇ ਦੇਈ ਜਾਂਦਾ, ਖਰਚਣੇ ਹੀ ਆ ਬਸ, ਲੈ ਕੇ ਤਾਂ ਕਿਸੇ ਨੇ ਨਹੀਂ ਜਾਣੇ, ਇਹ ਚੱਕਰ ਆ।
ਹੂੰ ਹੂੰ। ਇੱਕ ਗੱਲ ਇਹ ਦੱਸੋ ਵੀ ਵੀਜ਼ਾ ਕਿੰਨੇ ਸਾਲ ਦਾ ਮਿਲੂਗਾ?
ਜੀ
ਜੇ ਕਿਸੇ ਨੇ ਅਮਰੀਕਾ ਜਾਣਾ, ਇਹ ਨਾ ਹੋਵੇ ਵੀ ਸਟੱਡੀ ਵੀਜ਼ਾ ਜਿਹੜਾ ਹੈ ਇੱਕ ਸਾਲ ਦਾ ਮਿਲੇ, ਉਹਨੂੰ ਵਾਪਸ ਆਉਣਾ ਪਵੇ, ਫੇਰ ਪੈਸੇ ਲਾ ਕੇ ਜਾਣਾ ਪਵੇ।
ਜੀ।
ਇਸ ਦੇ ਬਾਰੇ ਪੂਰੀ ਜਾਣਕਾਰੀ ਦੇ ਦਿਓ।
ਸੋ ਭਾਜੀ, ਜਿਹੜਾ ਅਮਰੀਕਾ ਦਾ ਸਟੂਡੈਂਟ ਵੀਜ਼ਾ ਆ, ਇਹ ਐਫ ਵਨ ਕੈਟਾਗਰੀ ਦਾ ਵੀਜ਼ਾ ਆ, ਇਹ ਪੰਜ ਸਾਲ ਦਾ ਵੀਜ਼ਾ ਆ।
ਹੂੰ ਹੂੰ
ਇੱਕੋ ਵਾਰ ਦੇ ਵਿੱਚ ਇੱਥੋਂ ਤੁਹਾਡੇ ਬੱਚੇ ਦੇ ਪਾਸਪੋਰਟ ਤੇ ਪੰਜ ਸਾਲ ਦਾ ਵੀਜ਼ਾ ਪੇਸਟ ਹੋ ਜਾਣਾ ਆ, ਭਾਵੇਂ ਉਹਨੇ ਪਲੱਸ ਟੂ ਤੋਂ ਬਾਅਦ ਗ੍ਰੈਜੂਏਸ਼ਨ ਲਈ ਜਾਣਾ ਆ ਤੇ ਭਾਵੇਂ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰ ਲਈ ਜਾਣਾ ਆ।
ਹੂੰ ਹੂੰ।
ਇੱਕੋ ਵਾਰ ਦੇ ਵਿੱਚ ਪੰਜ ਸਾਲ ਦਾ ਵੀਜ਼ਾ ਜਿਹੜਾ ਕਿ ਪਾਸਪੋਰਟ ਉੱਤੇ ਲਾ ਕੇ ਦੇ ਦਿੰਦੇ ਐਮਬੈਸੀ ਵਾਲੇ ਜੀ।
ਇੱਕ ਵਾਰੀ ਪੰਜ ਸਾਲ ਦਾ ਇਹਨਾਂ ਨੇ ਦੇ ਦੇਣਾ, ਮਤਲਬ ਤੁਸੀਂ ਪੰਜ ਸਾਲ ਵਾਸਤੇ ਤੁਹਾਡੇ ਕੋਲ ਪੂਰਾ ਪੰਜ ਸਾਲ ਪਏ ਨੇ।
ਅੱਗੋਂ ਪੂਰੇ ਪੰਜ ਸਾਲ ਪਏ ਬੱਚੇ ਤੋਂ ਜੀ।
ਹੂੰ
ਤੇ ਨੈਕਸਟ ਜਿਹੜੇ ਵੀ ਬੱਚੇ ਹੁਣ ਅਪਲਾਈ ਕਰਨਾ ਚਾਹੁੰਦੇ ਨੇ, ਇਹਨਾਂ ਵਾਸਤੇ ਮਈ ਤੇ ਅਗਸਤ ਇਨਟੇਕ ਅਵੇਲੇਬਲ ਆ ਤੇ ਰਸ਼ ਥੋੜਾ ਜ਼ਿਆਦਾ ਇਸ ਵਾਰ ਯੂਨੀਵਰਸਿਟੀਆਂ ਦੇ ਵਿੱਚ, ਜਿੱਦਾਂ ਅੱਗੇ ਘੱਟ ਹੁੰਦਾ ਸੀ, ਹੁਣ ਸਾਰੇ ਹੀ ਮੂਵ ਅਮਰੀਕਾ ਵੱਲ ਨੂੰ ਹੋ ਗਏ, ਕੈਨੇਡਾ ਵਾਲੇ ਵੀ, ਕਿਉਂਕਿ ਬਾਕੀ ਕੰਟਰੀਆਂ ਇਸ ਟਾਈਮ ਵੀਜ਼ਾ ਘੱਟ ਦੇ ਰਹੀਆਂ, ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਯੂਕੇ ਨੇ ਵੀ ਸਪਾਊਸ ਬੰਦ ਹੋਣ ਦਾ ਕਰਕੇ ਯੂਕੇ 'ਚ ਵੀ ਵੱਲ ਵੀ ਕਲਾਇੰਟਾਂ ਦਾ ਰੁਝਾਨ ਘੱਟ ਗਿਆ ਹੈ।
ਹੂੰ ਹੂੰ।
ਸੋ ਇੱਕੋ ਇੱਕ ਕੰਟਰੀ ਆ ਜਿਹੜੀ ਵਰਲਡ ਦੀ ਪਹਿਲੇ ਨੰਬਰ ਦੀ ਕੰਟਰੀ ਆ। ਸੋ ਬੱਚਿਓ, ਆਪਣਾ ਟਾਈਮ ਨਾ ਵੇਸਟ ਕਰੋ, ਅਪਲਾਈ ਕਰੋ ਤਾਂ ਜੋ ਤੁਸੀਂ ਅਮਰੀਕਾ ਜਾ ਕੇ ਪੜ੍ਹਾਈ ਕਰਨ ਦਾ ਸੁਪਨਾ ਆਪਣਾ ਪੂਰਾ ਕਰ ਸਕੋ।
ਲੋਕਾਂ ਨੇ ਬਾਹਰ ਜਾਣਾ ਛੱਡਣਾ ਕਿ ਨਹੀਂ ਛੱਡਣਾ, ਇਹ ਦੱਸ ਦਿਓ।
ਤੁਹਾਨੂੰ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਸਾਡੇ ਫਾਦਰ ਸਾਹਿਬ ਦੇ ਟਾਈਮ ਤੋਂ ਜਾਂ ਉਹਨਾਂ ਤੋਂ ਵੀ ਪਹਿਲਾਂ ਦੇ ਲੋਕੀ ਬਾਹਰ ਜਾਂਦੇ ਨੇ।
ਹੂੰ।
ਬਾਹਰ ਜਾਣ ਵਾਲਾ ਕੰਮ ਕਦੀ ਨਹੀਂ ਬੰਦ ਹੋਣਾ, ਸਾਰਿਆਂ ਨੇ ਬਾਹਰ ਜਾਣਾ ਹੀ ਆ।
ਹੁਣ ਤ- ਜੇ ਕਿਸੇ ਨੇ ਤੁਹਾਨੂੰ ਮਿਲਣਾ, ਜੇ ਤੁਹਾਡੇ ਕਿ- ਕਿਸੇ ਨਾਲ ਕੰਸਰਨ ਕਰਨਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਵੀ ਏਜੰਟਸ ਜਿਹੜੇ ਆ, ਕੰਸਲਟੈਂਟ ਜਿਹੜੇ ਆ, ਉਹ ਆਪ ਨਹੀਂ ਮਿਲਦੇ, ਬਾਊਂਸਰ ਰੱਖ ਦਿੱਤੇ।
ਜੀ ਜੀ ਭਾਜੀ।
ਤੁਹਾਡੀ ਫੀਲਡ 'ਚ ਬਾਊਂਸਰ ਪਤਾ ਨਹੀਂ ਕਿੱਥੋਂ ਆਏ, ਮੈਨੂੰ ਤਾਂ ਅੱਜ ਤੱਕ ਇਹ ਨਹੀਂ ਸਮਝ ਆਇਆ।
ਦੇਖੋ ਭਾਜੀ, ਬਾਊਂਸਰਾਂ ਵਾਲਾ ਜਿਹੜਾ ਟ੍ਰੈਂਡ ਆ ਨਾ, ਇਹ ਤੁਹਾਨੂੰ ਵੀ ਪਤਾ ਥੋੜੇ ਟਾਈਮ ਤੋਂ ਹੀ ਚੱਲਿਆ ਆ ਤੇ ਇਹ ਇਕੱਲੇ immigration 'ਚ ਨਹੀਂ, ਇਹ ਹਰ ਪਾਸੇ ਹੀ ਆ।
ਹਾਂ। ਹੂੰ ਹੂੰ
ਠੀਕ ਹੈ, ਹਰ ਬੰਦਾ ਆਪਣੀ ਸੇਫਟੀ ਲਈ ਰੱਖਦਾ ਆ।
ਹੂੰ
ਸੋ ਅਸੀਂ ਤਾਂ ਚਲੋ ਹਜੇ ਰੱਖੇ ਨਹੀਂ।
ਹੂੰ ਰੱਖੋਗੇ?
ਠੀਕ ਆ, ਦੇਖੋ ਟਾਈਮ ਕੀ ਕਹਿੰਦਾ, ਹਾਲੇ ਤਾਂ ਸਾਨੂੰ ਨਹੀਂ ਲੋੜ ਹੈਗੀ ਤੇ ਇਸ ਕਰਕੇ।
ਹੂੰ ਹੂੰ ਮਤਲਬ ਤੁਹਾਨੂੰ ਸਟੂਡੈਂਟ ਆ ਕੇ ਮਿਲ ਸਕਦਾ ਨਾ ਬੜੇ ਆਰਾਮ ਨਾਲ?
ਐਨੀ ਟਾਈਮ, ਕੋਈ ਪ੍ਰੋਬਲਮ ਨਹੀਂ ਜੀ।
ਕਿੱਥੇ ਮਿਲੇ, ਕਿਵੇਂ ਦਾ?
ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਜਲੰਧਰ ਆਫਿਸ, ਬੱਸ ਸਟੈਂਡ ਦੇ ਕੋਲ ਨਰਿੰਦਰ ਸਿਨੇਮਾ ਦੇ ਨੀਅਰ ਸਾਡਾ ਦਫ਼ਤਰ ਆ।
ਹੂੰ ਹੂੰ
ਕਾਲ ਕਰਕੇ ਨੱਬੇ ਤੇਈ ਇੱਕ ਸੌ ਅੜਤਾਲੀ ਇੱਕ ਸੌ ਅੜਤਾਲੀ ਤੇ ਹੈਲਪਲਾਈਨ ਨੰਬਰ ਆ ਸਾਡਾ। ਜੇ ਨਹੀਂ ਫੋਨ ਚੱਕ ਹੋ ਰਿਹਾ ਤਾਂ WhatsApp ਤੇ ਇੱਕ ਮੈਸੇਜ ਛੱਡ ਦਿਓ, ਨਾਲ ਹੀ ਤੁਹਾਨੂੰ ਪ੍ਰੋਪਰ ਐਡਰੈਸ ਸਾਡੀ ਟੀਮ ਦੇ ਵੱਲੋਂ ਭੇਜ ਦਿੱਤਾ ਜਾਊਗਾ। ਤੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਮੈਂ ਖੁਦ ਕਲਾਇੰਟਸ ਨੂੰ ਆਪ one to one counselling session ਦਵਾਂਗੇ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਆਓ, ਤੁਹਾਡਾ ਆਪ ਦਾ ਦਫ਼ਤਰ ਆ।
ਮੈਂ ਇੱਕ ਚਲੋ ਐਂਡਿੰਗ ਤਾਂ ਕਰਤੀ ਸੀ, ਪਰ ਇੱਕ ਸਵਾਲ ਮੇਰੇ ਦਿਮਾਗ 'ਚ ਆਇਆ ਵੀ ਅਸੀਂ ਨਾ canada ਦੇ ਵਿੱਚ ਜਿਹੜੇ ਸਟੂਡੈਂਟ ਗਏ ਸੀ, ਉਹਨਾਂ ਨੂੰ ਬਦਨਾਮ ਵੀ ਬੜਾ ਕੀਤਾ।
ਜੀ ਜੀ।
ਚਲੋ ਉੱਥੇ ਦੀ ਸਰਕਾਰ ਨੇ ਵੀ ਫੈਸਲਾ ਲਿਆ, ਉਹਨਾਂ ਨੇ ਇੰਨੀ ਗੱਲ ਤੱਕ ਕਹਿ ਦਿੱਤੀ ਵੀ ਨਾਓ ਇਨਫ is enough, ਵੀ ਬਹੁਤ ਹੋ ਗਿਆ, ਵੀ ਨਾ ਤਾਂ ਇੱਥੇ ਆਉਂਦੇ ਨੇ, ਨਾ ਇਹਨਾਂ ਨੂੰ ਰਹਿਣ ਨੂੰ ਕੁਝ ਮਿਲਦਾ, ਨਾ ਇਹਨਾਂ ਕੋਲ ਫੀਸਾਂ ਭਰਨ ਨੂੰ ਕੁਝ ਹੁੰਦਾ, ਜੋਬਸ ਇਹਨਾਂ ਨੂੰ ਮਿਲ ਨਹੀਂ ਰਹੀਆਂ, ਇਸ ਕਰਕੇ ਸਾਰਾ ਕੁਝ ਉਹਨਾਂ ਨੇ ਆਪ ਇਹ ਸਾਰੇ ਬਿਆਨ ਦਿੱਤੇ ਆ ਵੀ ਅਸੀਂ ਔਖਾ ਕਰ ਰਹੇ ਹਾਂ। ਉੱਤੋਂ ਅਸੀਂ ਵੀਡੀਓਜ਼ ਵੀ ਦੇਖਦੇ ਸੀ ਵੀ ਉੱਥੇ ਮੁੰਡੇ ਜਿਹੜੇ ਆ ਹੁੱਲੜਬਾਜ਼ੀਆਂ ਵੀ ਕਰਦੇ ਸੀ, ਕੋਈ ਲੜ ਪਿਆ, ਕੋਈ ਕੁਝ ਕਰ ਦਿੱਤਾ, ਤੇ ਚਲੋ ਉਹ ਗੱਲ ਹੈ, ਬਟ ਕੁੜੀਆਂ ਨੂੰ ਵੀ ਬਹੁਤ ਬਦਨਾਮ ਕੀਤਾ ਗਿਆ।
ਲੜ ਪਿਆ ਕੋਈ। ਹੂੰ ਹੂੰ ਭਾਜੀ ਦੇਖੋ, ਮੈਂ ਤਾਂ ਇਹ ਕਹਿਣਾ ਆ ਕਿ ਜਦੋਂ ਕੋਈ ਵੀ ਬੱਚਾ, ਭਾਵੇਂ ਉਹ ਕੁੜੀ ਆ ਭਾਵੇਂ ਉਹ ਮੁੰਡਾ ਆ, ਬਾਹਰ ਜਾਂਦਾ ਆ, ਠੀਕ ਆ, ਉੱਥੇ ਪਿੱਛੇ ਮਾਂ ਪਿਓ ਨਹੀਂ ਹੈਗੇ, ਮਾਂ ਪਿਓ ਇੰਡੀਆ ਬੈਠੇ ਆ, ਠੀਕ ਆ, ਤੇ ਤੁਸੀਂ ਸੇਫ ਰਵੋ, ਚੰਗੇ ਰਵੋ, ਨਾ ਲੜੋ ਕਿਸੇ ਨਾਲ, ਲੜ ਕੇ ਕੁਛ ਨਹੀਂ ਮਿਲਣਾ।
ਹੂੰ ਹੂੰ ਹੂੰ
ਨਾ ਲੜੋ, ਸਾਰੇ ਚੰਗਾ ਸੋਚੋ, ਕਿਸੇ ਦਾ ਮਾੜਾ ਨਾ ਸੋਚੋ, ਆਪ ਹੀ ਸਾਰਾ ਕੁਝ ਵਧੀਆ ਹੋਊਗਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਸੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਗੁਰਪ੍ਰੀਤ ਅਤੇ ਰਾਕੇਸ਼ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।